ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਸਪੈਸ਼ਲ ਜਿਹੜੀ ਵਿਜ਼ਿਟ ਹੈਗੀ ਆ ਪਿੰਡ ਬੁੱਲੋਕੇ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਦੋਸਤੋ ਇਸ ਪਿੰਡ ਨੂੰ। ਬਿਲਕੁਲ ਮਖੂ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਮਖੂ ਦੇ ਬਿਲਕੁਲ ਵਿੱਚ ਹੀ ਪਿੰਡ ਆ ਦੋਸਤੋ, ਪਿੰਡ ਬੁੱਲੋਕੇ ਬਿਲਕੁਲ ਦਾਣਾ ਮੰਡੀ ਸਾਹਮਣੇ ਆ।
ਥੋੜਾ ਜਿਹਾ ਫੜ ਲਓ।
ਜੇਕਰ ਲੋਕੇਸ਼ਨ ਦੀ ਗੱਲ ਕਰ ਲਈਏ ਤਾਂ ਤੁਸੀਂ ਜਿਹੜਾ ਦੋਸਤੋ ਲੋਕੇਸ਼ਨ ਲਾ ਕੇ ਮਖੂ ਸ਼ਹਿਰ ਵਿਜ਼ਿਟ ਕਰ ਸਕਦੇ ਜੇ, ਠੀਕ ਹੈ ਜੀ। ਮੇਨ ਫਾਟਕ ਅਕ੍ਰੋਸ ਕਰਦੇ ਸਾਰ ਅਗਲੇ ਬੰਨੇ ਦਾਣਾ ਮੰਡੀ ਦਾ ਪਹਿਲਾ ਗੇਟ ਆ ਦੋਸਤੋ, ਤੇ ਬਿਲਕੁਲ ਉਸ ਦੇ ਆਪੋਜੀਟ ਪਿੰਡ ਹੈਗਾ ਬੁੱਲੋਕੇ। ਵੀਰ ਜੱਗੇ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਤੇ ਤਕਰੀਬਨ ਜੇਕਰ ਆਪਾਂ ਵਪਾਰ ਦੀ ਗੱਲ ਕਰ ਲਈਏ ਦੋਸਤੋ, ਵੀ ਜਿਸ ਘਰ ਤੋਂ ਵੀ ਆਪਾਂ ਵੀਡੀਓ ਕਵਰੇਜ ਕਰਦੇ ਆ ਉਸ ਥਾਂ ਤੋਂ ਮੇਨ ਇੱਕ ਜਿਹੜੀ ਆ ਗੱਲ ਦੋਸਤੋ ਜ਼ਰੂਰ ਕਹਿ ਦਈਦੀ ਆ ਵੀ ਜੇਕਰ ਘਰੇਲੂ ਪਸ਼ੂ ਆ ਤੇ ਜੇਕਰ ਵਪਾਰ ਵਾਲੇ ਪਸ਼ੂ ਆ ਤੇ ਉਹ ਵੀ ਜ਼ਰੂਰ ਆਪਾਂ ਦੱਸੀਦਾ। ਬਾਕੀ ਵਪਾਰ ਵੀ ਤਕਰੀਬਨ ਕੋਈ 2-3 ਤਿੰਨ ਪੀੜ੍ਹੀਆਂ ਤੋਂ ਲਗਾਤਾਰ ਚੱਲਦਾ ਆ ਰਿਹਾ। ਵੀਡੀਓ ਬੇਸ਼ੱਕ ਆਪਣੀ ਇਸ ਘਰ ਤੋਂ ਪਹਿਲੀ ਹੈ ਦੋਸਤੋ, ਠੀਕ ਹੈ ਜੀ, ਪਰ ਜਾਣ ਪਛਾਣ ਬੜੀ ਪੁਰਾਣੀ ਹੈ ਵੀਰ ਹੋਣਾਂ ਦੇ ਨਾਲ। ਸੋ 7 ਪਸ਼ੂ ਜਿਹੜੇ ਆ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਆ। 3-4 ਮੱਝਾਂ ਹੋਣਗੀਆਂ ਦੋਸਤੋ, ਠੀਕ ਆ। 4 ਮੱਝਾਂ ਨੇ ਜਿਨ੍ਹਾਂ ਦੇ ਵਿੱਚੋਂ 3 ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਬਹੁਤ ਵਧੀਆ ਚੰਗੀ ਮਿਲਕਿੰਗ ਤੇ ਚੱਲਦੀਆਂ ਨੇ। ਤਕਰੀਬਨ ਕੋਈ 12-13 ਲੀਟਰ ਮਿਲਕਿੰਗ ਅੱਜ ਬਿਲਕੁਲ ਤਾਜ਼ੀਆਂ ਸੂਈਆਂ ਦੇ ਥੱਲੇ ਬਿਲਕੁਲ ਸਟਾਰਟਿੰਗ ਆ। ਤੇ 2 ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ, ਤੇ ਇੱਕ ਵਹਿੜ ਹੈਗੀ ਆ ਕਾਫੀ ਵੱਡੀ ਵਹਿੜ ਆ, ਵਧੀਆ ਮਿਲਕ ਪਾਉਣ ਦੀ ਸੰਭਾਵਨਾ ਦੋਸਤੋ, ਠੀਕ ਆ ਜੀ, ਵੱਡੇ ਆਰਡਰ ਕੁਆਲਿਟੀ ਦੇ ਵਿੱਚ। ਇਹ ਵੀ ਬਿਲਕੁਲ ਜਿਹੜੀ ਦੋਸਤੋ ਆਪਾਂ ਤੁਹਾਨੂੰ ਇਹਦੀ ਜਾਣਕਾਰੀ ਆ ਪੂਰੀ ਡਿਟੇਲ ਆ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਜਿਹੜੀ ਆ ਦੋਸਤੋ ਪਹਿਲਾ ਸੂਆ ਮੂੰਹੋਂ 4 ਕੁ ਦੰਦ ਜਿਹੜੀ ਝੋਟੀ ਆ ਪਹਿਲਾ ਸੂਆ ਸੂਣੀ ਆ, ਇਹਦੀ ਵੀ ਡਿਟੇਲ ਆਪਾਂ ਲੈ ਲਾਂਗੇ। ਪਸ਼ੂ ਟੋਟਲ ਮਿਲਾ ਕੇ ਘੱਟੋ ਘੱਟ ਵੀ 7 ਨਗ ਨੇ, 7 ਪਸ਼ੂਆਂ ਦੀ ਡਿਟੇਲ ਆਪਾਂ ਵੀਰ ਜੱਗੇ ਤੋਂ ਲੈ ਲਾਂਗੇ ਪੂਰੀ ਇਨਫੋਰਮੇਸ਼ਨ। ਸੋ ਕੱਲੇ ਕੱਲੇ ਪਸ਼ੂ ਦੀ ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਆ ਸਕੇ, ਠੀਕ ਆ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੱਗੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ?
ਵਧੀਆ ਜੀ, ਵਧੀਆ ਵੀਰ ਜੀ।
ਠੀਕ ਆ, ਠੀਕ ਆ ਜੀ। ਤੇ ਅੱਛਾ ਜੱਗੇ ਵੀਰ, ਪਸ਼ੂ ਆਪਾਂ ਦੱਸਦੇ ਘੱਟੋ ਘੱਟ ਵੀ 7 ਨਗ ਨੇ ਜਿਹੜੇ ਵਿਕਾਊ ਅੱਜ, ਤੇ ਜਿਨ੍ਹਾਂ ਦੇ ਵਿੱਚੋਂ 4 ਮੱਝਾਂ ਝੋਟੀਆਂ ਤੇ 3 ਵਹਿੜਾਂ ਨੇ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ
ਪਸ਼ੂ ਤਕਰੀਬਨ ਜ਼ਿਆਦਾਤਰ ਪਸ਼ੂ ਤਾਂ ਆਪਣੇ ਕੋਲ ਅੱਜ ਬਿਲਕੁਲ ਜਿਹੜੇ ਆ ਤਾਜ਼ੇ ਸੂਏ ਸਵਾਏ ਆ, 2 ਹੀ ਗੱਭਣ ਆ ਜਿਹੜੇ ਬਿਲਕੁਲ, ਹਨਾ।
ਹਾਂਜੀ ਸਰ।
ਤੇ ਬਾਕੀ ਜੱਗੇ ਵੀਰ ਰੇਟ ਪੜਤਾ ਵੀ ਇੱਕ ਵਾਰੀ ਭੈਣ ਭਰਾਵਾਂ ਨੂੰ ਜ਼ਰੂਰ ਸਾਂਝਾ ਕਰ ਦਿਓ ਵੀ ਰੇਟ ਪੜਤਾ ਕਿਹੋ ਜਿਹਾ ਆਉਂਦਾ, ਵੀ ਜਿਹੋ ਜਿਹੀ ਕੁਆਲਿਟੀ ਉਹੋ ਜਿਹਾ ਰੇਟ ਪੜਤਾ ਆਉਂਦਾ, ਉਹ ਵੀ ਆਪਣੇ ਭੈਣ ਭਰਾਵਾਂ ਨੂੰ ਜ਼ਰੂਰ ਦਰਸ਼ਕਾਂ ਨੂੰ ਦੱਸ ਦਈਏ ਜੀ।
ਉਹ ਤਾਂ ਬਾਈ ਜੀ ਜਿਹੋ ਜਿਹਾ ਪਸ਼ੂ ਮੰਨ ਲਓ ਆਉਂਦਾ ਉਹੋ ਜਿਹਾ ਰੇਟ ਹੁੰਦਾ।
ਹਾਂਜੀ
ਚੰਗੇ ਤੋਂ ਚੰਗਾ ਤੇ ਜਿਵੇਂ ਆਪਾਂ ਕਹਿ ਦਿੰਨੇ ਆ ਮਾੜੇ ਤੋਂ ਮਾੜਾ ਵੀ ਵਪਾਰ ਦਾ ਕੰਮ ਆਪਾਂ ਨੂੰ ਜਿਹੋ ਜਿਹਾ ਮਿਲੇ।
ਬਿਲਕੁਲ ਬਿਲਕੁਲ ਜੀ।
ਹਾਂਜੀ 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 ਸਾਰੇ ਹੀ ਆ ਜਾਂਦੇ।
ਮਤਲਬ ਵੀ ਦੁਕਾਨਦਾਰੀ ਆਪਣੀ ਤੇ ਛੋਟੇ ਰੇਟ ਵਾਲੇ ਪਸ਼ੂ ਵੀ ਆਉਣੇ ਆ, ਗਾਹਕ ਆਪਣੇ ਕੋਲ ਵੀ ਹਰ ਤਰ੍ਹਾਂ ਦਾ, ਵੱਡੇ ਪਸ਼ੂ ਖਰੀਦਣ ਵਾਲਾ ਵੀ ਹੈ, ਛੋਟੇ ਪਸ਼ੂ ਖਰੀਦਣ ਵਾਲਾ ਵੀ ਆ, ਠੀਕ ਆ।
ਹਾਂਜੀ ਹਾਂਜੀ ਬਾਈ ਜੀ।
ਤੇ ਜੱਗੇ ਭਾਈ ਅੱਜ ਪਸ਼ੂ ਤਕਰੀਬਨ ਮੱਝਾਂ ਜਾਂ ਕਾਫੀ ਸੋਹਣੀਆਂ ਨੇ, ਥਣ ਚੱਡੇ ਦੀਆਂ ਬੜੀਆਂ ਸਫਾਈਆਂ ਨੇ, ਤੇ 12-13 13 ਕਿਲੋ ਦੋਸਤੋ ਅੱਜ ਬਿਲਕੁਲ ਮੌਜੂਦਾ ਦੁੱਧ ਆ। ਬਾਕੀ ਆਪਾਂ ਸਟਾਰਟ ਕਰ ਲੈਂਦੇ ਹਾਂ, ਇਕੱਲੇ ਇਕੱਲੇ ਪਸ਼ੂ ਦੀ ਇਨਫੋਰਮੇਸ਼ਨ ਤੋਰ ਕੇ ਵਿਖਾ ਦਾਂਗੇ ਤਸੱਲੀ ਨਾਲ, ਰੇਟ ਪੜਤਾ ਜਿਹੜਾ ਬਿਲਕੁਲ ਵੀਡੀਓ ਦੇ ਵਿੱਚ ਕੀਤਾ ਜਾਊਗਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਆਜੋ ਜੀ, ਕਰਦੇ ਹਾਂ ਸ਼ੁਰੂਆਤ। ਅੱਛਾ ਜੱਗੇ ਵੀਰ, ਪਹਿਲੇ ਨੰਬਰ ਤੋਂ ਕਿਹੜੀ ਆਪਾਂ ਮੱਝ ਦਿਖਾਉਣੀ ਹੈ ਵੀਰ?
ਪਹਿਲੇ ਤਾਂ ਕੋਈ ਵਿਖਾ ਲਈਏ, ਆਹ ਦਿਖਾ ਲੈਨੇ ਕਾਲੀ ਝੋਟੀ।
ਲਿਆਓ ਜੀ। ਸੋ ਪਹਿਲੇ ਨੰਬਰ ਤੋਂ ਜਿਹੜੀ ਹੈ ਦੋਸਤੋ ਇੱਕ ਬਿਲਕੁਲ ਬਲੈਕ ਰੰਗ ਦੇ ਵਿੱਚ ਕਾਲੀ ਜਿਹੜੀ ਆ ਤੁਹਾਨੂੰ ਇੱਕ ਮੱਝ ਕਹਿ ਲਓ, ਝੋਟੀ ਕਹਿ ਲਓ, ਦਿਖਾਉਣੇ ਆ, ਠੀਕ ਆ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ, ਠੀਕ ਆ ਜੀ। ਤੇ ਬਿਲਕੁਲ ਆ ਤੁਸੀਂ ਵੇਖੋ, ਪਿੱਠ ਪੂੜਾ ਤੁਸੀਂ ਵੇਖੋ, ਫੇਸ ਕੁਆਲਿਟੀ ਵੇਖੋ। ਅੱਛਾ, ਇਹ ਸੂਆ ਵੀਰ ਕਿੰਨਵਾਂ ਸੂਈ ਆ?
ਇਹ ਸੂਆ ਰਾਜਵੀਰ, ਇਹ ਕਹਿਣ ਨੂੰ ਭਾਵੇਂ ਆਪਾਂ ਦੂਜਾ ਕਹੀ ਜਾਈਏ, ਸੂਆ ਵੈਸੇ ਤੀਜਾ ਸੂਈ ਆ।
ਹਾਂਜੀ, ਲਓ ਜੀ, ਸੂਆ ਦੋਸਤੋ ਤੀਜਾ, ਤੇ ਦਿਨ ਇਹਨੂੰ ਵੀਰ ਜੱਗੇ ਕਿੰਨੇ ਹੋ ਗਏ ਆ?
ਹਾਂ, ਇਹਨੂੰ ਅੱਜ ਹੋ ਗਏ 8 ਕੁ ਦਿਨ ਹੋਏ ਅਜੇ ਵੈਸੇ ਸੂਈ ਨੂੰ, ਮੈਲਾ ਮੂਲਾ ਨਹੀਂ ਹਜੇ ਸੁੱਟਿਆ ਇਹਨੇ।
ਠੀਕ ਹੈ ਜੀ। ਹਾਂ, ਲਓ ਜੀ, 8 ਕੁ ਦਿਨ ਦਾ ਜਿਹੜਾ ਦੋਸਤੋ ਸਮਾਂ, ਇੱਕ ਹਫ਼ਤੇ ਦਾ ਸਮਾਂ ਤੁਸੀਂ ਮੰਨ ਲਓ, ਤੇ ਤਕਰੀਬਨ ਦੂਜਾ ਸੂਆ ਕੋਈ ਵੀਰ ਮੰਨ ਲਏ, ਪਰ ਤੀਜਾ ਸੂਆ ਮੰਨ ਕੇ ਕੋਈ ਸੌਦਾ ਕਰੇ, ਠੀਕ ਹੈ ਜੀ। ਤੇ ਤੋਰ ਦਈਏ, ਥੋੜਾ ਲੰਮਾ ਤੋਰ ਦਈਏ ਜੀ। ਹਾਂ,
ਆਵੇ ਤੋਰਦੇ ਥੋੜਾ ਨਾ, ਬੱਚਿਆਂ ਤੋਂ ਕਾਹਲੀਆਂ ਪੈਂਦੀਆਂ।
ਠੀਕ ਆ। ਇਹਦੇ ਮਗਰ ਬੱਚਾ ਕੱਟਾ, ਮੇਲ ਕਾਫ ਆ?
ਹਾਂ ਵੀਰੇ, ਕੱਟਾ ਇਹਦੇ ਮਗਰ।
ਮੇਲ ਕਾਫ ਆ ਦੋਸਤੋ। ਤਕਰੀਬਨ ਆਰਡਰ ਕੁਆਲਿਟੀ ਕਾਫੀ ਬਿਗ ਆਰਡਰ ਦੇ ਵਿੱਚ ਆ। ਜਿੱਦਾਂ ਆਪਾਂ ਨਾਰਮਲੀ ਇੱਕ HF ਵਹਿੜਾਂ ਦਾ ਹਵਾਨਾ ਦੇਖਦੇ ਆ, ਉਸ ਤਰ੍ਹਾਂ ਦੀ ਜਿਹੜੀ ਆ ਦੋਸਤੋ ਲੇਵੇ ਦੀ ਸ਼ੇਪ, ਲੇਵੇ ਦਾ ਆਕਾਰ ਉਸ ਤਰ੍ਹਾਂ ਦਾ, ਠੀਕ ਹੈ ਜੀ। ਹਾਈਟ ਤਕਰੀਬਨ ਕੋਈ ਵੀਰ ਤੁਸੀਂ ਮੀਡੀਅਮ ਮੰਨ ਸਕਦਾ, ਪਰ ਜਿਹੜੀ ਰਾਜੀ ਆ, ਵਜਨ ਲੋਡ ਆ, ਉਹ ਤਕਰੀਬਨ ਦੋਸਤੋ ਤੁਸੀਂ ਬਿਲਕੁਲ ਵੇਖ ਕੇ ਜੱਜਮੈਂਟ ਕਰ ਸਕਦੇ ਜਾਂ ਦੇਖੋ। ਸੋ ਬਿਗ ਆਰਡਰ ਦੇ ਵਿੱਚ ਆ, ਆਰਡਰ ਸਾਈਜ਼ ਕਾਫੀ ਸੋਹਣਾ, ਕੁਆਲਿਟੀ ਬਿਲਕੁਲ ਜਿਹੜੀ ਆ ਤੁਹਾਡੇ ਸਾਹਮਣੇ ਆ ਜੀ। ਤੇ ਅੱਛਾ, ਇਹਦੇ ਥੱਲੇ ਹੁਣ ਮਤਲਬ ਕਿ 8-7 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਕੁ ਆਪਾਂ ਚਵਾ ਦਾਂਗੇ?
ਇਹਦੇ ਵੀਰੇ 13 ਕਿਲੋ ਹੋਊਗਾ, ਜਿਵੇਂ ਲੋਕੀ ਕਹਿ ਦਿੰਦੇ ਵੀ ਇਹ ਕੰਡੇ ਵਾਲਾ।
ਅੱਛਾ ਜੀ, ਹਾਂਜੀ, ਠੀਕ ਆ ਜੀ।
ਹਾਂ, ਉਦਾਂ
ਲਓ ਜੀ, 13 ਕਿਲੋ ਦੋਸਤੋ ਦੁੱਧ ਜਿਹੜਾ ਅੱਜ ਮੌਜੂਦਾ ਟਾਈਮ
ਅਜੇ ਮੈਲਾ ਮੂਲਾ ਨਹੀਂ ਇਹਨੇ ਕੋਈ। ਵੈਸੇ ਦੂਸਰੇ ਸੂਏ ਵੀ ਇਹ 14 ਕੁ ਕਿਲੋ ਤੇ ਟਿਕੀ ਰਹੀ ਆਮ ਹੀ, ਆਪਣੇ ਆਪ ਦੇ ਬੰਦੇ ਜਿਹਨਾਂ ਤੋਂ ਲਈ ਆ।
ਜੀ।
ਪਹਿਲੇ ਸੂਏ ਹਰਿਆਣੇ ਤੋਂ ਆਈ ਸੀਗੇ।
ਠੀਕ ਹੈ ਜੀ।
ਹਾਂ
ਮਤਲਬ ਕਿ ਦੂਜੇ ਸੂਬੇ 13-14 ਤੇ ਟਿਕੀ ਰਹੀ ਆ,
ਹਾਂ, 13 14 ਤੇ ਆਮ ਹੀ ਟਿਕੀ ਰਹੀ ਆ।
ਤੇ ਐਤਕਾਂ ਵੀ ਆਪਾਂ ਕੋਈ ਜ਼ਿਆਦਾ ਨਾ ਕਹੀਏ ਦੀ ਵੀ 13-14 ਲੀਟਰ ਤਾਂ ਹੱਸ ਕੇ ਚਵਾਉਂਦੀ ਰਹੂਗੀ।
15 ਕਿਲੋ ਵੈਸੇ ਦਊਗੀ ਜਿੰਨਾ ਹੁਣ ਇਹ ਮੈਲਾ ਨਹੀਂ ਸੁੱਟਿਆ, ਅਜੇ 13 ਕਿਲੋ ਨੈਟ ਦੁੱਧ ਹੈਗਾ।
ਜੀ ਜੀ,
ਚਵਾ ਪਸਮਾ ਬਹੁਤ ਚੰਗਾ।
ਹਾਂ।
ਹਾਂ,
ਲਓ ਵੀ ਦੋਸਤੋ, ਮੱਝ ਕਾਫੀ ਸੋਹਣੀ ਆ, ਵਜਨ ਲੋਡ ਪੂਰਾ, ਰਾਜੀ ਆ, ਪੂਰੀ ਹੈਲਦੀ ਆ, ਠੀਕ ਹੈ ਜੀ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਆ। 13 ਕਿਲੋ ਹੁਣ ਬਿਲਕੁਲ 8ਵੇਂ 7ਵੇਂ ਦਿਨ ਦੇ ਵਿੱਚ 13 ਕਿਲੋ ਮਿਲਕ ਕਪੈਸਿਟੀ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ, ਠੀਕ ਆ। ਸਪੇਸ ਤਕਰੀਬਨ ਕੋਈ ਚੱਪੇ ਚੱਪੇ ਤੇ ਥਣ ਆ, ਚਾਰੇ ਥਣਾਂ ਦੀ ਵਿੱਥੀ ਤੁਹਾਡੇ ਸਾਹਮਣੇ ਆ ਬਿਲਕੁਲ। ਸੋ ਚਵਾ ਪਸਮਾ ਵੀਰ ਬਿਲਕੁਲ ਓਕੇ ਆ।
ਐਨ ਇੱਕ ਨੰਬਰ ਵੀਰੇ, ਭਾਵੇਂ ਛੋਟਾ ਜਿਹਾ ਜਿਵੇਂ ਕਹਿ ਦਿੰਦੇ ਹੁੰਦੇ ਨਾ ਲੋਕੀ ਵੀ ਜਵਾਕ ਵੀ ਚੋ ਸਕਦਾ।
ਹਾਂਜੀ ਹਾਂਜੀ।
ਹਾਂ,
ਲਓ ਜੀ, ਤੇ ਐਨ ਪੋਲੀ ਧਾਰ ਹੋਊਗੀ ਬਿਲਕੁਲ, ਕਹਿਣ ਤੋਂ ਭਾਵ, ਠੀਕ ਆ। ਸੋ ਬਾਕੀ ਥਣ ਥੁਣ ਦੀ ਕੁਆਲਿਟੀ ਬਹੁਤ ਵਧੀਆ, ਬੈਸਟ, ਠੀਕ ਆ। ਆਹ ਦੇਖੋ ਜੀ। ਅੱਛਾ ਜੱਗੇ ਵੀਰ, ਕੀ ਮੁੱਲ ਕਰਦਾ ਇਹਦਾ, ਲੈਣ ਦੇਣ ਕੀ ਰਹੂਗਾ?
ਮੁੱਲ ਤੇ ਦਾ ਵੀਰ ਕਰਦੇ 1.8 ਕਰਦੇ ਆ।
ਹਾਂ,
ਹਾਂ, ਤੇ 1.5 ਦੀ ਦੇ ਦਾਂਗੇ।
ਇੱਕ 10 ਮੁੱਲ ਆ ਜੀ ਤੇ ਇੱਕ 5 ਦੀ ਹਾਂ ਨਾ।
ਹਾਂਜੀ, ਨਹੀਂ ਮੁੱਲ 1.8 ਵੈਸੇ ਕਰਦੇ ਆ, ਚਲੋ।
ਅੱਛਾ ਜੀ, ਠੀਕ ਆ।
ਹਾਂ ਹਾਂ,
ਤੇ 1.5 ਦੀ ਜੈਸ ਨੂੰ ਉਹਦੇ 'ਚ ਵੀ ਹੋ ਜਾਊਗਾ ਥੋੜਾ ਬਹੁਤਾ ਕੋਈ ਮਾਨਤਾਨ।
1.5 ਦੀ ਦੇ ਦਾਂਗੇ ਵੀਰੇ। ਚਲੋ ਉਹ ਤਾਂ ਕਰਨਾ ਹੀ ਪੈਂਦਾ ਜਦੋਂ ਭੈਣ ਭਰਾ ਆਵੇ ਕੋਈ ਮਾਨ ਨਾਲ, ਫਿਰ ਤਾਂ ਪਤਾ ਹੀ ਆ ਆਪਾਂ ਨੂੰ ਵਪਾਰ ਲੈਣਾ ਆਪਣੀ।
ਲਓ ਜੀ, ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, 1,05,000 ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ।
ਹਾਂਜੀ ਹਾਂ, ਬਾਕੀ ਗਰੰਟੀਆਂ ਹੋਣਗੀਆਂ ਹਰ ਪਾਸਿਓਂ ਇਹਦੀਆਂ, ਜੇ ਕੋਈ ਵੀ 19 21 ਜਿਵੇਂ ਹੁੰਦਾ ਹੀ ਹੈ, ਜਾ ਕੇ ਮਿਲੇ ਨਾ ਕੋਈ ਆਖ ਦਿੰਦਾ ਮਿਲਦੀ ਨਹੀਂ, ਇਹ ਦੁੱਧ ਘੱਟ ਆ ਜਾਂ ਕੋਈ ਵੀ ਹੋਵੇ।
ਚਵਾ ਪਸਮਾ ਜਿਹੜਾ ਸਾਰਾ ਕੁਝ। ਜੀ ਜੀ ਬਿਲਕੁਲ, ਵੀ ਪੂਰੀ ਤਸੱਲੀ ਹੋ ਗਈ ਹੈ।
ਹਾਂ, ਪੂਰੀ ਤਸੱਲੀ ਵੀਰੇ, ਇਹਨੂੰ ਕੋਈ ਟਾਈਮ ਟੂਮ ਨਹੀਂ ਆਪਣੇ ਹੈਗਾ। ਬਾਕੀ ਹੁਣੇ ਬੱਚੇ ਲਾ ਕੇ ਆਪਾਂ ਵੀਡੀਓ ਤੋਂ ਮਗਰੋਂ ਦਿਖਾ ਦਾਂਗੇ ਆ ਹੁਣ।
ਬਿਲਕੁਲ ਬਿਲਕੁਲ।
ਹਾਂ,
ਲਓ ਵੀ ਦੋਸਤੋ, ਮੱਝ ਬਿਲਕੁਲ ਤੁਸੀਂ ਦੇਖ ਲਈ ਆ, ਥਣ ਭਾਂਡਾ ਵੇਖ ਲਿਆ, ਕੈਚ ਐਫ ਵਹਿੜਾ ਆਪਾਂ ਦੇਖਦੇ ਆ ਨਾਰਮਲੀ, ਉਹੋ ਜਿਹੀ ਆਰਡਰ ਦੀ ਕੁਆਲਿਟੀ ਆ। ਤੇ 13 14 14 ਲੀਟਰ ਦੂਜੇ ਸੂਏ ਸੈਕੰਡ ਟਾਈਮਰ ਨੇ ਦੁੱਧ ਦਿੱਤਾ। ਤੀਜਾ ਸੂਆ ਹੁਣ ਬਿਲਕੁਲ ਸੂਈ 8-7 ਦਿਨਾਂ ਦੀ। ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸ਼ੇਅਰ ਕਰਤੀ ਆ। ਨੰਬਰ ਤੁਸੀਂ ਵੀਰ ਦੇ ਬਿਲਕੁਲ ਸਕਰੀਨ ਦੇ ਥੱਲੇ ਆ, ਕਾਲ ਕਰ ਸਕਦੇ ਜੀ। ਅਗਲੀ ਆਪਣੀ ਕਿਹੜੀ ਮੱਝ ਦਿਖਾਉਣੀ ਹੈ ਜੀ? ਆਹ ਨੀਲੀ ਰਾਵੀ ਦੀ।
ਆ ਨੀਲੀ ਰਾਵੀ।
ਲਓ ਜੀ, ਨੀਲੀ ਰਾਵੀ ਸ਼ੌਕੀਨ ਵੀਰਾਂ ਲਈ ਇੱਕ ਬਿਲਕੁਲ ਨਗੀਨਾ ਜਿਹੜਾ ਨੀਲੀ ਰਾਵੀ ਦਾ ਵੀ ਹੈਗਾ ਤੇ ਬਿਲਕੁਲ ਸਟੇਟ ਇੱਕ ਬੰਨੇ ਟੇਢੇ ਕੱਟ ਦੇ ਵਿੱਚ ਕੋਈ ਵੀਰ ਮੰਨ ਸਕਦਾ। ਅੱਖ ਬਿੱਲੀ ਮਣਕੀ ਤੇ ਮਗਰਲੇ ਪੈਰ ਮਗਰਲੇ ਖੁਰ ਧੋਤੇ ਆ, ਠੀਕ ਆ ਜੀ। ਸੋ ਹਾਈਟ ਕੱਦ ਪੂਰੇ ਵੱਡੀ ਹਾਈਟ ਕੱਦ ਦੀ ਆ, ਠੀਕ ਆ। ਅੱਛਾ, ਇਹ ਸੂਆ ਵੀਰ ਕਿੰਨਵਾਂ ਸੂਈ ਆ?
ਇਹ ਵੀਰੇ ਰੀਜਨਲੀ ਦੂਜਾ ਸੂਆ ਸੂਈ ਆ, ਇਹ ਮੂੰਹ ਤੋਂ ਹਜੇ 6 ਦੰਦ ਆ ਵੈਸੇ।
ਅੱਛਾ ਜੀ,
ਚਲੋ ਉਦਾਂ ਜੋ ਮਰਜ਼ੀ ਆਪਾਂ ਕਹੀ ਜਾਵੇ, ਐਵੇਂ ਗੱਲਾਂ ਨਾਲ ਨਹੀਂ।
ਹਾਂ ਲੈ ਜੀ, ਆਹ ਦੇਖੋ, ਠੀਕ ਆ, ਕੰਨੀ ਵਾਲੇ ਦੰਦ ਜੇ ਬਰਾਬਰ ਨਹੀਂ ਕੀਤੇ ਗਏ, ਠੀਕ ਆ ਜੀ।
ਹਾਂ, ਆਹ ਕੰਨੀ ਵਾਲੇ ਦੰਦ ਵੇਖ ਲਓ ਇਹਦੇ ਮੂੰਹੋਂ 6 ਦੰਦ। ਹਾਂ
ਤੇ ਮੂੰਹੋਂ ਛਿੱਗੀ ਆ, ਮੂੰਹੋਂ ਛੇ ਦੰਦ, ਬਿਲਕੁਲ ਬਿੱਲੀ ਮਣਕੀ ਅੱਖ, ਠੀਕ ਆ ਜੀ। ਹਾਈਟ ਕੱਦ ਨਾਰਮਲੀ ਇੱਕ ਆਪਾਂ ਦੋਸਤੋ ਨੀਲੀ ਰਾਵੀ ਦੇ ਵਿੱਚ ਪਸ਼ੂ ਦਾ ਬਹੁਤ ਦੇਖਦੇ ਆ, ਕਈ ਨਾ ਮਧਰੀ ਡੌਲੀ ਦੇ ਪਸ਼ੂ ਆ, ਮੀਡੀਅਮ ਹਾਈਟ ਵਾਲੇ ਪਸ਼ੂ ਦੇਖਦੇ ਆ।
ਨਾ ਪੁੱਤ
ਹਾਈਟ ਕੱਦ ਦੀ ਫੁੱਲ ਵੱਡੀ ਆ, ਠੀਕ ਆ ਜੀ।
ਕਮਲੀ।
ਕੋਈ ਵੀਰ ਤੁਸੀਂ ਦੂਰੋਂ ਨੇੜਿਓਂ ਆ ਰਹੇ ਹੋ ਤਾਂ ਇੰਨਾ ਕੁ ਆਈਡੀਆ ਰੱਖ ਕੇ ਆ ਸਕਦੇ ਆ ਵੀ ਯਾਰ ਵੱਡੀ ਇਹ ਝੋਟੀ ਆ, ਵੀ ਛੋਟਾ ਜਿਹਾ ਜਾਂ ਸਮੱਧਰ ਜਾਂ ਮੀਡੀਅਮ ਜਿਹਾ ਕੱਦ ਨਹੀਂ ਹੈਗਾ ਇਹਦਾ। ਆਹ ਵੇਖੋ, ਠੀਕ ਆ। ਤੇ ਇਹ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਵੀਰੇ ਇਹਨੂੰ ਵੀ ਹਫਤਾ ਹੋ ਹੀ ਗਿਆ ਇਹਨੂੰ ਵੈਸੇ।
ਲਓ ਜੀ, ਇੱਕ ਹਫ਼ਤੇ ਦਾ ਸਮਾਂ ਹੋ ਗਿਆ। ਤੇ ਮਗਰ ਇਹਦੇ ਕੱਟੀ ਹੈ ਜੀ।
ਇਹਦੇ ਮਗਰ ਕੱਟੀ ਆ।
ਲਓ ਮਗਰ ਕੱਟੀ ਆ ਦੋਸਤੋ, ਇੱਕ ਹਫ਼ਤੇ ਦੀ ਸੂਈ ਹੈ ਤੇ
ਹਾਂ, ਕੱਟੀ ਮੋਹਰਾ ਦਾ ਸੀਮਨ ਵੈਸੇ ਲੱਗਾ ਇਹਦੀ ਕੱਟੀ ਨੂੰ।
ਹਾਂ ਕੱਟੀ ਵੈਸੇ ਨਾ ਬਲੈਕ ਪਾਈ ਹੈ ਨਾ, ਠੀਕ ਹੈ।
ਹਾਂਜੀ ਹਾਂਜੀ।
ਤੇ ਜੱਗੇ ਵੀਰ ਹੁਣ ਕਿੰਨਾ ਕੁ ਦੁੱਧ ਇਹਦੇ ਥੱਲੇ ਆ, ਕਿ ਹਫ਼ਤੇ ਦਾ ਕਿੰਨਾ ਕੁ ਦੁੱਧ ਚਵਾ ਦਾਂਗੇ ਇਹਦੇ ਥੱਲੇ?
ਇਹ ਵੀਰੇ ਦੁੱਧ ਤੇ ਦੇ ਜੂਗੀ ਇਹ 16-17 ਕਿਲੋ, ਹਜੇ ਇਹਦੇ ਥੱਲੇ ਦੁੱਧ ਹੈਗਾ ਵੀਰੇ ਨੈਟ 13 ਕਿਲੋ।
ਅੱਛਾ ਜੀ, ਲਓ ਜੀ, ਹੁਣ 13 ਕਿਲੋ ਆ ਦੋਸਤੋ ਇੱਕ ਹਫ਼ਤੇ ਦੀ ਸੂਈ ਦੇ ਥੱਲੇ।
ਹਾਂਜੀ ਹਾਂ,
ਬਾਕੀ ਚੌਰਸ ਲੇਵਾ ਮੁੱਢ ਤੋਂ, ਥਾਣ ਥੂਣ ਦੀ ਸ਼ੇਪ ਜਿਹੜੀ ਆ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣੇ ਆ, ਦੇਖੋ।
ਚਵਾ ਪਸਮਾ ਬਹੁਤ ਜ਼ਿਆਦਾ ਚੰਗਾ, ਭਾਵੇਂ ਛੋਟਾ ਜਿਹਾ ਜਵਾਕ ਚੋ ਲਵੇ।
ਠੀਕ ਆ ਜੀ, ਆ ਲਓ ਜੀ, ਠੀਕ ਆ।
ਹਾਂਜੀ,
ਸੋ ਫੁੱਲ ਵੱਡੇ ਕੱਦ ਕਾਠ ਦੀ ਆ, ਫੁੱਲ ਵੱਡੀ ਹਾਈਟ ਆ, ਨੀਲੀ ਰਾਵੀ ਸ਼ੌਕੀਨ ਵੀਰਾਂ ਦੇ ਲਈ ਆ ਤੋਹਫਾ ਚੀਜ਼, ਠੀਕ ਆ। ਸੋ ਵੱਡੇ ਕੱਦ ਕਾਠ ਦੇ ਵਿੱਚ ਦੋਸਤੋ ਦੂਜਾ ਸੂਆ ਜਿਹੜਾ ਬਿਲਕੁਲ ਓਰੀਜਨਲ ਦੂਜਾ ਸੂਆ ਆ, ਮੂੰਹੋਂ ਛਿੱਗੀ ਆ ਜੀ, ਠੀਕ ਆ। ਆ ਲਓ, ਸੋ ਅਡਰ ਕੁਆਲਿਟੀ ਕਾਫੀ ਬੈਸਟ ਆ, ਠੀਕ ਆ ਜੀ। ਤਿੰਨ ਮੱਝਾਂ ਜਿਹੜੀਆਂ ਦੋਸਤੋ ਤੁਹਾਨੂੰ ਝੋਟੀਆਂ ਦਿਖਾਉਣੀਆਂ ਨੇ ਵੱਡੀਆਂ, ਤਿੰਨਾਂ ਦੀ ਜਿਹੜੀ ਅਡਰ ਕੁਆਲਿਟੀ ਕਾਫੀ ਬੈਸਟ ਆ। 12-12 13-13 ਲੀਟਰ ਜਿਹੜੀਆਂ ਬਿਲਕੁਲ ਤਿੰਨੇ ਮੌਜੂਦਾ ਟਾਈਮ ਹੁਣ ਹਫਤੇ ਖੰਡ ਦੀਆਂ ਸੂਈਆਂ, ਥੱਲੇ ਦੁੱਧ ਜਿਹੜਾ ਹੁਣ ਕੋਈ ਵੀਰਾਂ ਦੀ ਚਵਾਈ ਕਰਕੇ 2 ਟਾਈਮ ਦੀ 3 ਟਾਈਮ ਦੀ ਤੁਸੀਂ ਲੈ ਕੇ ਜਾ ਸਕਦੇ ਜੇ ਪਸ਼ੂ, ਠੀਕ ਆ ਜੀ। ਤੇ ਚਵਾ ਪਸਮਾ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਹੋਊਗਾ, ਬਾਕੀ ਕੋਈ ਵੀਰ ਆਪਦੀ ਤਸੱਲੀ ਕਰੇ, ਠੀਕ ਆ। ਤੇ ਅੱਛਾ ਜੱਗੇ ਵੀਰ, ਇਹਦਾ ਫਿਰ ਕੀ ਲੈਣ ਦੇਣ ਮੁੱਲ ਕੀਤਾ?
ਇਹਦਾ ਮੁੱਲ 1.15 ਕਰਦੇ 1.10 ਦੀ ਦੇਵਾਂਗੇ।
ਆ, 1.10 ਦੀ।
ਹਾਂ, ਦੁੱਧ ਵੀ 15 ਤੋਂ ਪਲੱਸ ਦੀ ਗਾਰੰਟੀ ਦੇਵਾਂਗੇ, ਇਹ ਨਹੀਂ ਵੀ ਗੱਲਾਂ ਨਾਲ ਵੀ ਆਖਾਂਗੇ 15 ਕਿਲੋ ਦਿੰਦੀ ਆ।
ਠੀਕ ਆ ਜੀ। ਠੀਕ ਹੈ ਜੀ।
ਹਾਂਜੀ।
ਲਓ ਜੀ, ਸੋ ਵੀਰਾਂ ਦਾ ਵੀ 15 ਕਿਲੋ ਦੁੱਧ ਜਿਹੜਾ ਇਸ ਝੋਟੀ ਨੂੰ ਚਵਾਉਣਾ ਚਾਹੀਦਾ, ਵੀ ਚਵਾਉਣਾ ਚਾਹੀਦਾ ਨਹੀਂ, ਚਵਾਊਗੀ ਦੋਸਤੋ, ਠੀਕ ਆ।
ਚਵਾਊਗੀ।
ਬਿਲਕੁਲ ਹਫਤੇ ਖੰਡ ਦੀ ਸੂਈ ਥੱਲੇ ਹੀ ਸਟਾਰਟਿੰਗ 12-13 ਲੀਟਰ ਆ, ਬਾਕੀ ਅੱਗੇ ਕੋਈ ਵੀਰ ਆਪਦਾ ਸਹੀ ਹੈ ਜੇ ਅੰਦਾਜ਼ਾ ਤੁਸੀਂ ਲਾ ਸਕਦੇ ਜੇ, ਠੀਕ ਆ। ਦੁੱਧ ਚਵਾ ਦੂਗੀ ਅੱਗੋਂ ਚੰਗਾ ਕੋਈ ਤੁਹਾਡਾ ਦੋਸਤੋ, ਚੰਗਾ ਪਸ਼ੂ ਪਾਲਕ, ਚੰਗਾ ਕੋਈ ਫਾਰਮਰ ਵੀਰ ਇਹਨੂੰ ਟੱਕਰ ਗਿਆ। ਸੋ ਮੁੱਲ ਵੀਰ ਨੇ ਦੱਸਤਾ। ਇਸ ਤੋਂ ਬਾਅਦ ਅਗਲਾ ਪਸ਼ੂ ਆਪਾਂ ਕਿਹੜਾ ਕੱਢਣਾ ਜੀ? ਠੀਕ ਆ। ਅਗਲੀ ਵੀ ਇੱਕ ਜਿਹੜੀ ਦੋਸਤੋ ਮੱਝ ਜਿਹੜੀ ਆ ਤੀਸਰੇ ਨੰਬਰ ਤੇ ਤੁਹਾਨੂੰ, ਉਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਆ, ਉਹਦੇ ਬਾਰੇ ਵੀ ਵਿਸ਼ੇਸ਼ ਤੌਰ ਤੇ ਆਪਾਂ ਗੱਲ ਕਰ ਲੈਂਦੇ ਆ, ਠੀਕ ਆ।
ਵਾਹਿਗੁਰੂ, ਇੱਧਰ ਕਰਮ ਵਾਲੀਏ।
ਸੋ ਮੱਝਾਂ ਤਕਰੀਬਨ ਵੱਡੀਆਂ ਹੀ ਆ।
ਇਹਦੇ ਤੇ ਇਹੋ ਜਿਹੇ ਨਾ, ਇਹਦੇ ਜਿੱਦਾਂ ਐ ਕਰੀ ਜਾਈਏ ਤਾਂ ਉਦਾਂ ਇੱਧਰ ਵੇਖੋ ਗਾਈਆਂ ਵਾਂਗੂ ਪੂਛਾਂ ਚੱਕੀ ਜਾਊਗੀ।
ਹਾਂ ਵੀ ਠੰਡੀ ਆ, ਠੀਕ ਆ, ਠੰਡੀ ਧੀਰੀ ਆ, ਸੀਲ ਸਾਊ ਆ। ਨੀਲੀ ਰਾਵੀ ਦੇ ਪਸ਼ੂ ਮੋਸਟਲੀ ਆਪਾਂ ਦੇਖਦੇ ਹੀ ਆ, ਬਹੁਤ ਠੰਡੇ ਧੀਰੇ ਨੇ, ਸੀਲ ਸਾਊ ਨੇ।
ਇਹ ਵੀ ਰਾਜਵੀਰ, ਇਹ ਵੀ ਨਾ ਦੂਜਾ ਸਿਰ ਚਲੋ ਇਹਦਾ ਖੁੱਲਾ ਹੈਗਾ ਤੇ ਸੂਆ ਦੂਜਾ ਹੀ ਘਰ ਵਾਲਿਆਂ ਦਾ ਦੂਜਾ, ਪਰ ਅਸੀਂ ਨਹੀਂ ਮੰਨਦੇ।
ਤੇ ਹਾਂਜੀ,
ਅਸੀਂ ਤੇ ਬਾਅਦ ਚ ਇਦਾਂ ਗਾਲਾਂ ਕਰਦੀ ਪਈ, ਮੈਂ ਫਿਰ ਦੇਖਿਆ ਇਹਦੇ ਕੰਨੀਆਂ ਵਾਲੇ ਦੰਦ ਖੜੇ ਨੇ ਆ ਜਿਹੜੇ ਨਾ, ਇੱਧਰ ਦੇਖਿਓ, ਆਹ ਦੇਖੋ, ਆ ਦੰਦ ਕੱਚੇ ਦੰਦ ਇਹਦੇ ਖੜੇ ਹੋਏ ਨੇ ਆਵੇ ਮਗਰ ਆ ਦੇਖਿਓ ਆਵੇ ਆਵੇ
ਹਾਂ ਲਓ ਜੀ, ਠੀਕ ਆ ਜੀ। ਬਿਲਕੁਲ ਹਜੇ ਜਿਹੜੇ ਟੈਂਪਰਲੀ ਜਿਹੜੇ ਦੁੱਧ ਦੰਦ ਨੇ ਬੈਕ ਸਾਈਡ ਖੜੇ ਆ, ਠੀਕ ਆ।
ਆ ਬੈਕ ਸਾਈਡ ਦੋਨੋਂ ਪਾਸੇ ਦੇ ਖੜੇ ਆ।
ਤੇ ਛਿੱਗੀ ਝੋਟੀ ਆ, ਸਿੰਗ ਦਰਮਿਆਨਾ ਬੈਕ ਸਾਈਡ ਤੋਂ ਰਾਉਂਡ ਕੀਤਾ ਖੁੱਲਾ ਵੀ ਵੇਖ।
ਹਾਂ, ਸਿੰਗਾਂ ਤੋਂ ਐ ਲੱਗਦੀ ਸੂਆ ਜ਼ਿਆਦੇ ਹੋਊਗੀ।
ਹਾਂ ਹਾਂ ਬਿਲਕੁਲ ਜੀ ਬਿਲਕੁਲ,
ਅਸੀਂ ਆਪ ਨਹੀਂ ਸੀ ਮੰਨਦੇ ਇਹਨੇ ਜ਼ਿਆਦੇ, ਚਲੋ ਘਰਾਂ ਵਾਲੇ ਕਹਿ ਹੀ ਦਿੰਦੇ ਆ ਐ ਆ।
ਸਹੀ ਹੈ, ਸਹੀ ਹੈ ਜੀ। ਲਓ ਵੀ ਦੋਸਤੋ, ਬਿਲਕੁਲ ਇੱਕ ਆਇਡੈਂਟੀ ਜਿਹੜੀ ਹੈਗੀ ਆ ਵੀਰ ਨੇ ਬਿਲਕੁਲ ਟੀਥ ਤੋਂ ਆਇਡੈਂਟੀ ਵੀ ਜਿਹੜੀ ਕਰਾਉਣੀ ਸ਼ੁਰੂ ਕੀਤੀ ਆ।
ਹਾਂਜੀ,
ਦੀ ਜਿਹੜੀ ਛਿੱਗੀ ਆ ਉਹ ਛਿੱਗੀ ਆ, ਜਿਹੜੀ ਕੰਨੀ ਵਾਲੇ ਦੰਦ ਪਏ ਆ ਦੁੱਧ ਹਜੇ ਬਿਲਕੁਲ ਸਥਾਈ ਦੰਦ ਜਿਹੜੇ ਆ ਦੋਸਤੋ ਉਹ 6 ਦੰਦ ਨੇ ਬਿਲਕੁਲ ਹਜੇ, ਜਿਹੜੇ ਦੁੱਧ ਦੰਦ ਆ ਜਿਹੜੇ ਹਜੇ ਕੰਨੀ ਵਾਲੇ, ਠੀਕ ਆ, ਉਹ ਹਜੇ ਮਤਲਬ ਕਿ ਪੁਟੀਚੇ ਨਹੀਂ ਕਿਤੇ ਨਾ ਹੀ ਹਜੇ ਆਏ ਆ। 6 ਦੰਦ ਤੁਸੀਂ ਮੰਨ ਕੇ ਝੋਟੀ ਦਾ ਸੌਦਾ ਕਰਿਓ, ਦੂਜਾ ਸੂਆ ਓਰੀਜਨਲ। ਇਹ ਵੀ ਸੂਈ ਆ, ਕਿੰਨੇ ਕੁ ਦਿਨ ਹੋ ਗਏ ਆ?
ਸੂਈ ਆ, ਇਹਨੂੰ 10 ਦਿਨ ਹੋ ਗਏ ਆ ਆਪਣੇ ਕੋਲੇ, ਵੈਸੇ ਕੱਲ ਹੀ ਆਈ ਆ।
ਜੀ ਠੀਕ ਹੈ, 10 ਕੁ ਦਿਨ।
ਹਾਂਜੀ,
ਅੱਛਾ ਜੱਗੇ ਵੀਰ, ਕਿੰਨਾ ਕੁ ਦੁੱਧ ਇਹਦੇ ਥੱਲੇ ਹੁਣ?
ਹਾਂ 10 ਦਿਨ। ਇਹਦੇ ਥੱਲੇ ਦੁੱਧ ਹੈਗਾ ਇਹ 11 ਕਿਲੋ ਆ।
ਹਾਂ ਠੀਕ ਆ ਜੀ, 11 ਕਿਲੋ ਦੁੱਧ ਜਿਹੜਾ ਦੋਸਤੋ ਬਿਲਕੁਲ ਹਾਜ਼ਰ। ਮਗਰ ਮੈਂ ਨਾ ਵੀ ਦੋਹਾਂ ਦੇ ਇਹ ਕੱਟੇ ਹੀ ਆ ਨਾ ਇਹਨਾਂ ਦੇ ਜੀ।
ਹਾਂਜੀ, ਇਹਨਾਂ ਇਹ ਕਾਲੀਆਂ ਦੋਨਾਂ ਦੇ ਮਗਰ ਕੱਟੇ ਆ।
ਬਿਲਕੁਲ। ਨੀਲੀ ਰਾਵੀ ਦੀ ਮੈਂ ਜਿਹੜੀ ਦੋਸਤੋ ਦਿਖਾਤੀ ਆਪਾਂ ਤੁਹਾਨੂੰ ਸੈਕਿੰਡ ਨੰਬਰ ਤੇ, ਉਹਦੇ ਥੱਲੇ ਫੀਮੇਲ ਕਾਫ ਆ, ਇਹਦੇ ਥੱਲੇ ਵੀ ਮੇਲ ਕਾਫ ਆ, ਕੱਟਾ।
ਹਾਂਜੀ, ਹਾਂ ਉਹਦੇ ਮਗਰ ਕੱਟੀ ਸੀ।
ਤੇ ਤਕਰੀਬਨ ਕੋਈ 10-11 ਦਿਨਾਂ ਦੀ ਸੂਈ ਆ, ਸੂਆ ਦੂਜਾ ਦੱਸਤਾ, ਠੀਕ ਆ ਜੀ। ਤੇ ਹਾਈਟ ਕੱਦ ਉੱਚੇ ਹਾਈਟ ਕੱਦ ਨੇ, ਠੀਕ ਆ ਜੀ। ਸੋਹਣੀ ਹਾਈਟ ਕੱਦ ਦਾ ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ ਤੇ ਜ਼ਰੂਰ ਤੁਸੀਂ ਇੱਕ ਆਈਡੀਆ ਰੱਖ ਕੇ ਆਇਓ ਵੀ ਸੋਹਣੀ ਹਾਈਟ ਕੱਦ ਦੀ ਇਹ ਵੀ ਝੋਟੀ, ਠੀਕ ਆ।
ਹੌਲੀ।
ਆਹ ਦੇਖੋ ਜੀ,
ਕੈਮਰਾ ਡਰੀ ਜਾਨੀ ਕੈਮਰੇ ਤੋਂ।
ਬਿਲਕੁਲ ਜੀ ਬਿਲਕੁਲ, ਕੋਈ ਗੱਲ ਨਹੀਂ। ਇਹਦੇ ਥੱਲੇ ਦੁੱਧ ਹੋਊਗਾ ਵੀਰ ਜੀ 11-12 ਲੀਟਰ?
ਹਾਂ, ਇਹਦੇ ਥੱਲੇ ਵੀਰੇ ਹੁਣ 11 ਹੀ ਲਾਓ ਤੁਸੀਂ, ਵੈਸੇ ਚਲੋ 12 ਤੇ ਕੀ ਐਵੇਂ ਫਿਰ ਅਗਲੇ ਨੂੰ ਕੋਈ ਕਿਲੋ ਘੱਟ ਹੀ ਦੱਸੇ।
ਠੀਕ ਆ ਜੀ।
ਹਾਂ।
ਲਓ ਜੀ, 11 ਕੁ ਕਿਲੋ ਦੋਸਤੋ ਮੰਨ ਕੇ ਤੁਸੀਂ ਇਹਦਾ ਸੌਦਾ ਕਰ ਲਿਓ, ਠੀਕ ਆ ਜੀ। 11 ਕਿਲੋ ਜਿਹੜਾ ਵੀ ਕਿਸੇ ਵੀਰ ਨੇ ਚੋ ਲੈਣਾ, ਵੀ ਇੱਥੇ ਆਣ ਕੇ ਵੀ ਜਿਹੜਾ ਦੋਸਤੋ ਚਵਾਉਣਾ ਪੈਂਦਾ ਦੁੱਧ, ਤੇ ਦੋ ਟਾਈਮ ਚਵਾਈ ਕਰ ਲਓ, ਤਿੰਨ ਟਾਈਮ ਚਵਾਈ ਕਰ ਲਓ, ਠੀਕ ਆ। 11 ਕਿਲੋ ਮੌਜੂਦਾ ਦੁੱਧ ਇਸ ਝੋਟੀ ਦੇ ਥੱਲੇ ਆ।
ਦੁੱਧ
ਦੂਜਾ ਸੂਆ, ਤੁਹਾਨੂੰ ਬਿਲਕੁਲ ਆਇਡੈਂਟੀ ਦੇ ਦਿੱਤੀ ਆ, ਦੰਦੋਂ ਮੂੰਹੋਂ ਵੀ ਚੈੱਕ ਕਰਾਤੀ ਆ।
ਕੋਈ ਆਮ।
ਸੋ ਇਹ ਆ ਜਿਹੜੇ ਦੋਸਤੋ ਵੱਡੇ ਪਸ਼ੂ ਤੁਹਾਨੂੰ ਵੀਰ ਉਹਨਾਂ ਦੇ ਕੋਲ ਬਿਲਕੁਲ ਅੱਜ। ਤੇ ਜੱਗੇ ਵੀਰ, ਕੀ ਮੁੱਲ ਸੀ ਇਹਦਾ, ਇਸ ਮਹਿੰ ਦਾ, ਤੀਸਰੇ ਨੰਬਰ ਦੀ ਜਿਹੜੀ ਦਿਖਾਈ ਹੁਣ ਆਪਾਂ ਝੋਟੀ?
ਇਹਦਾ ਮੁੱਲ 85,000 ਆ।
ਆ।
ਜੈ ਜੀ ਚੱਲਿਆਂ ਦੇ 1000 ਛੋਟ ਕਰ ਦਾਂਗੇ, 84 ਦੀ ਦੇ ਦਾਂਗੇ।
84 ਦੀ।
ਹਾਂ।
ਠੀਕ ਹੈ, ਚਵਾ ਪਸਮਾ ਐਨ ਬਿਲਕੁਲ ਵਰਦੀ ਪੂਰੇ।
ਮੈਂ ਬਿਲਕੁਲ ਓਕੇ।
ਠੀਕ ਹੈ ਭਰਾ। ਲਓ ਵੀ, ਚਵਾ ਪਸਮਾ ਇੱਕ ਨੰਬਰ ਆ ਦੋਸਤੋ, ਮੋਟੀ ਧਾਰ ਆ। ਕਿਸੇ ਗੱਲ ਦੇ ਵਿੱਚ ਕੋਈ ਕਿੰਤੂ ਪਰੰਤੂ ਹੁੰਦੀ ਤਾਂ ਉਹ ਜ਼ਰੂਰ ਦੱਸੀ ਜਾਣੀ ਸੀਗੀ। ਇੱਕ ਨੰਬਰ ਚਵਾ, ਕੋਈ ਵੀਰ ਆਪਦੀ ਤਸੱਲੀ ਕਰ ਲੇ ਘਰੇ ਚਵਾਈ ਕਰਕੇ, ਠੀਕ ਆ। ਆਨਲਾਈਨ ਕੋਈ ਵੀਰ ਮੰਗਾਉਣ ਦਾ ਇਸ਼ਕ ਹੈਗਾ, ਵੀਡੀਓ ਕਾਲ ਤੇ ਇੱਕ ਟਾਈਮ ਦੀ, ਦੋ ਟਾਈਮ ਦੀ ਚਵਾਈ ਤੁਸੀਂ ਕਰਵਾ ਲਿਓ, ਠੀਕ ਆ ਜੀ, ਜੇਕਰ ਕਿਸੇ ਕੋਲ ਸਮਾਂ ਘੱਟ ਆ, ਨਹੀਂ ਆਇਆ ਜਾਂਦਾ।
ਜਿਹੜੀਆਂ 'ਚ ਡਿਫਾਲਟ ਹੁੰਦਾ, 19 21 ਹੁੰਦਾ, ਉਹ ਆਪਾਂ ਉਹ ਦੇਖੋ ਪਹਿਲਾਂ ਹੀ ਪਾਸੇ ਕਰਤੀਆਂ ਉਹ।
ਬਿਲਕੁਲ ਜੀ ਬਿਲਕੁਲ, ਠੀਕ ਆ ਜੀ।
ਹਾਂਜੀ
ਅੱਛਾ ਜੱਗੇ ਵੀਰੇ, ਇਹ ਤਾਂ ਹੋ ਗਈਆਂ ਆਪਣੇ ਕੋਲ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ। ਆਪਾਂ ਹੁਣ ਇੱਕ ਵਹਿੜਾਂ ਜਿਹੜੀਆਂ ਆਪਣੇ ਕੋਲ ਦੋ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ, ਇਹਨਾਂ ਬਾਰੇ ਡਿਟੇਲ ਕਰੀਏ ਸਾਂਝੀ।
ਹਾਂਜੀ ਹਾਂਜੀ
ਦੋ ਵਹਿੜਾਂ, ਇਹ ਵੀ ਵਿਕਾਊ ਹੈ ਨਾ?
ਹਾਂਜੀ ਹਾਂਜੀ, ਵਿਕਾਊ ਹੈ ਇਹ ਵੀ।
ਠੀਕ ਹੈ ਜੀ। ਤੇ ਪਹਿਲੇ ਨੰਬਰ ਤੇ ਆ ਜਾਈਏ, ਇਸ ਵੱਛੀ ਦਾ ਕੀ ਹਿਸਾਬ ਕਿਤਾਬ ਆ ਜੀ? ਕਿੰਨਵਾਂ ਸੂਆ ਸੂਈ ਹੈ, ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹ ਵੀਰੇ ਸੂਆ ਤੇ ਪਹਿਲਾਂ ਹੀ ਦੱਸਦੇ ਸੀ ਆਪਾਂ ਜਿੱਥੋਂ ਲਈ ਆ, ਪਰ ਸਾਡੇ ਹਿਸਾਬ ਦੇ ਨਾਲ ਸੂਆ ਇਹ ਦੂਜਾ ਲੱਗਦਾ ਸਾਨੂੰ।
ਹਾਂ। ਅੱਛਾ ਜੀ।
ਹਾਂਜੀ, ਕਿਉਂਕਿ ਇਹ ਦੰਦਾਂ ਦੁੰਦਾਂ 'ਚ ਨਹੀਂ ਹੈਗੀ, ਤੇ ਜਿਵੇਂ ਨਹੀਂ ਤੇ ਪਹਿਲਾਂ ਡੰਗਰ ਕਈ ਔਲ ਔਲ ਕਰਦੇ ਆ, ਇਹਨੇ ਕੁਛ ਨਹੀਂ, ਦੂਸਰਾ ਸੂਆ ਲੱਗਦਾ ਏ।
ਹਾਂ ਹਾਂ, ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਠੀਕ ਆ, ਵੀਰਾਂ ਦਾ ਵੀ ਦੰਦ ਤੋਂ ਬੇਸ਼ੱਕ ਦੰਦੋਂ ਪੂਰੀ ਆ, ਠੀਕ ਆ, ਦੰਦੋਂ ਜਵਾਨ ਵੀ ਕੋਈ ਵੀਰ ਮੰਨ ਲਏ, ਪਰ ਸੂਆ ਦੂਜਾ ਹੋ ਸਕਦੀ ਆ।
ਹੌਲੀ ਕੋ ਦਬਾ ਕੇ ਰੱਖ ਮਾੜੀ ਨਾਲ ਇੱਕ ਡੰਡੇ ਥੋੜੀ ਕਰੀਆਂ ਨੇ, ਫੇਰ ਕੈਮਰੇ ਤੇ ਡਰੀ ਜਾਂਦੀ।
ਆ ਲਓ, ਠੀਕ ਆ। ਥੋੜੀ ਜੀ ਪਸ਼ੂ ਡਰਦੇ ਆ ਦੋਸਤੋ, ਓਪਰਾ ਬੰਦਾ ਸਮਝ ਕੇ ਜਾਂ ਹਨਾ, ਉਹ ਵੀ ਮਾੜੀ ਔਰ ਜੀ ਕਰਦੇ ਪਸ਼ੂ। ਬਾਕੀ ਫਿਰ ਵੀ ਨਹੀਂ, ਜਿੰਨੇ ਵੀ ਹੋ ਸਕੇ ਆਪਾਂ ਤਸੱਲੀ ਨਾਲ ਦਿਖਾਵਾਂਗੇ ਤੁਹਾਨੂੰ। ਸੂਆ ਦੂਜਾ, ਦਿਨ ਕਿੰਨੇ ਕੁ ਹੋ ਗਏ ਇਹਨੂੰ?
ਇਹਨੂੰ ਪੰਜਵਾਂ ਦੇਣੇ ਅੱਜ।
ਅੱਛਾ, ਮਗਰ ਬੱਚਾ ਇਹਦੇ ਕੀ ਸੀ?
ਵੱਛੀ ਇਹਦੇ ਮਗਰ ਵੀਰੇ।
ਵੱਛੀ ਆ ਜੀ।
ਹਾਂਜੀ।
ਲਓ ਜੀ, ਪੰਜਵਾਂ ਦਿਨ, ਮਗਰ ਵੱਛੀ। ਤੇ ਹੁਣ ਜੱਗੇ ਬਾਈ, ਹੁਣ ਮੰਨ ਲਾ ਕੱਚਾ ਬੌਲਾ ਹੀ ਆ, ਕਿੰਨਾ ਕੁ ਹੋਊਗਾ ਹੁਣ?
ਸੀਲ ਸੌ 13 ਕਿਲੋ ਮੰਨ ਕੇ ਚੱਲੋ ਤੁਸੀਂ।
ਲਓ ਜੀ, 13 ਕਿਲੋ ਜਿਹੜਾ ਦੋਸਤੋ ਬਿਲਕੁਲ ਪੰਜਵੇਂ ਦਿਨ ਦੇ ਦੌਰਾਨ।
ਹਾਂਜੀ, ਆਪਾਂ ਜਿੰਨਾ ਦੱਸਾਂਗੇ ਉਨਾ ਹੀ ਹੋਊਗਾ ਬਈ, ਇਹ ਨਹੀਂ ਵੀ 13 ਦੱਸਿਆ ਤੇ 10 ਨਿਕਲੂ ਜਾਂ 9 ਨਿਕਲੂ।
ਠੀਕ ਹੈ ਜੀ,
ਹਾਂ,
ਠੀਕ ਹੈ ਜੀ। ਸੋ ਤੋਰ ਗਏ ਜੀ ਇਹਨੂੰ, ਤੋਰ ਗਏ। ਸੋ ਬਿਲਕੁਲ ਨਵੀਂ ਵੱਛੀ ਆ ਦੋਸਤੋ, ਨਵੀਂ ਵੱਛੀ ਮੰਨ ਲਓ ਦੂਜਾ ਸੂਆ ਮੰਨ ਲਓ ਤੁਸੀਂ, ਠੀਕ ਆ ਜੀ, ਦੂਜਾ ਸੂਆ ਹੋ ਸਕਦੀ ਆ, ਵੀ ਪਹਿਲਣ ਨਹੀਂ ਆਪਾਂ ਕਹਿੰਦੇ ਕਿ ਕਿਉਂਕਿ ਦੰਦੋਂ ਵੀਰਾਂ ਦਾ ਵੀ ਜ਼ਬਾਨ ਆ ਵੀ ਦੂਜਾ ਸੂਆ, ਠੀਕ ਆ।
ਇੱਥੇ ਤੋਰ ਦੀ ਇੱਧਰ। ਹਾਂ ਹਾਂ, ਨਹੀਂ ਆਪਾਂ ਤਾਂ ਹੀ ਫਿਰ ਨਾ।
ਸੋ ਹਵਾਨੇ ਦੀ ਕੁਆਲਿਟੀ ਬਿਲਕੁਲ ਸੋਹਣੀ ਆ, ਚਾਰੇ ਥਣ ਬਿਲਕੁਲ ਚਾਰੇ ਗੁੱਠਾਂ ਤੇ ਆਪਾਂ ਕਹਿ ਲਈਏ ਵੀ ਜਿਹੜਾ ਦੋਸਤੋ ਮੁੱਠੀ ਮੁੱਠੀ ਰੁੱਗ ਰੁੱਗ ਥਣ, ਤੇ ਕੋਈ ਦਿੱਕਤ ਨਹੀਂ ਹੋਊਗੀ। ਚਵਾਈ ਵਾਲਾ ਵੀਰ ਬੜੀ ਹੱਥੀਂ ਚਵਾਈ ਕਰੂਗਾ, ਈਜ਼ੀਲੀ ਚਵਾਈ ਕਰ ਸਕਦੇ ਜੇ। ਤੇ ਮਗਰ ਵੱਛੀ ਆ, ਫੀਮੇਲ ਕਾਫ, ਠੀਕ ਆ। ਸੋ ਆਹ ਦੇਖੋ ਬੈਕ ਸਾਈਡ ਤੋਂ।
ਠੀਕ ਆ ਜੀ, ਤੋਰ ਲਓ। ਠੀਕ ਆ।
ਕਮਲੀ ਨਾ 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 ਪੁੱਤ ਨਾ।
ਲਓ ਜੀ। ਠੀਕ ਆ। ਸੋ ਨਵੀਂ ਥਾਂ ਤੇ ਆ ਕੇ ਥੋੜਾ ਜਿਹਾ ਪਸ਼ੂ ਡਰਦਾ ਡੁਰਦਾ ਜ਼ਰੂਰ ਹੁੰਦਾ, ਉਸੇ ਕਰਕੇ ਜਿਹੜਾ ਦੋਸਤੋ ਜ਼ਿਆਦਾ ਲੰਬਾ ਨਹੀਂ ਆਪਾਂ ਤੋਰਿਆ, ਪਰ ਫਿਰ ਵੀ ਜਿੰਨਾ ਤਸੱਲੀ ਨਾਲ ਤੁਸੀਂ ਵੇਖਿਆ ਜਾਂ ਵਿਖਾਇਆ ਗਿਆ ਉਹ ਤੁਸੀਂ ਬਿਲਕੁਲ ਧਿਆਨ ਨਾਲ ਦੇਖ ਲਿਓ।
ਨਾ ਡਰਦੀ ਥੋੜੀ ਕਾਹਲੀ ਜੀ ਪੈਂਦੀ ਹੈ।
ਠੀਕ ਆ, ਕਾਹਲੀ ਪੈਂਦੀ ਆ। ਤੇ ਇਹਦਾ ਕੀ ਮੁੱਲ ਰਹੂਗਾ ਵੀਰ?
ਉਧਰ ਚੋਣ ਚਾਣ ਇੱਧਰ ਦੇਖੋ ਨਾ, ਸੀਲ ਸੂਲ ਉਦਾਂ ਬਹੁਤ ਜ਼ਿਆਦਾ, ਜਿਵੇਂ ਦੋ ਬੰਨੇ ਭਾਵੇਂ ਬੈਠੇ ਰਹੋ ਇੱਦਾਂ।
ਹਾਂ ਵੀ ਠੰਡੀ ਆ। ਠੀਕ ਆ, ਆ ਲਓ।
ਹਾਂ, ਜਿਵੇਂ ਮਰਜ਼ੀ।
ਠੀਕ ਹੈ ਜੀ। ਇਹਦਾ ਵੀਰ ਕੀ ਰਹੂਗਾ ਮੁੱਲ ਲੈਣ ਦੇਣ?
ਇਹਦਾ 52,000।
52।
ਹਾਂ,
ਠੀਕ ਆ। ਦੁੱਧ ਟਪਾ ਦੂ 15 15 ਤੋਂ ਬਾਹਰ?
ਚਾਹੀਦਾ ਤਾਂ ਹੈਗਾ ਟਪਾਉਣਾ, ਬਾਕੀ ਅੱਗੋਂ ਚਲੋ ਇਹਨਾਂ ਕਰਮਾਂ ਵਾਲੀਆਂ ਦਾ ਪਤਾ ਨਹੀਂ ਹੁੰਦਾ ਵੈਸੇ ਕੋਈ ਵੀ।
ਅੱਛਾ ਜੀ ਜੀ ਬਿਲਕੁਲ।
ਹਾਂ, ਕਈ ਦੇ ਛੋਟੀਆਂ ਛੋਟੀਆਂ ਦੁੱਧ ਬਹੁਤ ਦੇ ਜਾਂਦੀਆਂ, ਕਈ ਵੱਡੀਆਂ ਵੀ ਨਹੀਂ ਦਿੰਦੀਆਂ।
ਆਹੋ, ਵੈਸੇ 10 11 ਲੀਟਰ ਤਾਂ ਨਾਰਮਲ ਵਹਿੜਾਂ ਛੋਟੀਆਂ ਉਹ ਵੀ ਦਿੱਤੀ ਜਾਂਦੀਆਂ ਨੇ, ਤੇ ਜੇ ਇਹੋ ਜਿਹੀ ਬੱਚੀ।
ਹਾਂਜੀ ਹਾਂਜੀ, ਇਹਨੇ 13 ਕਿਲੋ ਤੇ ਹੁਣ ਹੈਗਾ ਨਾ ਬਿਲਕੁਲ ਨੈਟ।
ਬਿਲਕੁਲ ਬਿਲਕੁਲ
ਹਾਂ, ਵੱਛੀ ਮਗਰ ਡੱਬੀ ਬਹੁਤ ਚੰਗੀ।
ਬਿਲਕੁਲ। ਮਗਰ ਵੱਛੀ ਆ ਦੋਸਤੋ, ਦਿਨ ਥੋੜੇ ਆ, ਸਟਾਰਟਿੰਗ ਜਿਹੜੀ ਆ ਉਹ ਤੁਸੀਂ ਵੇਖ ਲਓ ਵੀ 12 13 ਤੇ ਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਵੀਰ ਜਿਹੜਾ ਵੀ ਕੋਈ ਖੇਚਲ ਕਰ ਲੂਗਾ ਦੋਸਤੋ, ਕੋਈ ਜ਼ਿਆਦਾ ਦਿਨਾਂ ਦੀ ਨਹੀਂ ਸੂਈਗੀ, ਮੈਲਿਓਂ ਚੱਲਣਾ ਪਸ਼ੂ ਨੇ, 12 14 ਦੇਣੀ, ਫੇਰ ਪਸ਼ੂ ਨੇ ਜਾ ਕੇ ਦੁੱਧ ਤੇ 200 ਚੜ੍ਹਨਾ ਹੁੰਦਾ, ਨਾਰਮਲੀ ਸਾਰੇ ਵੀਰ ਜਾਣਦੇ ਆ। ਬਾਕੀ ਹੁਣ ਮੌਜੂਦਾ ਤੁਸੀਂ 12 13 13 ਲੀਟਰ।
ਇਹ ਆਪਣਾ ਮਾਲ ਵੀਰੇ ਸਾਰਾ ਨਾ ਜਿਵੇਂ ਕਹਿ ਦਿੰਦੇ ਆ ਦੋ ਦੋ ਤਿੰਨ ਤਿੰਨ ਡੰਗ ਚੋਇਆ ਹੋਇਆ ਲਿਆ ਕੇ, ਇਹ ਨਹੀਂ ਵੀ ਆਪਾਂ ਸਵੇਰੇ ਕਈ ਕਹਿ ਦਿੰਦੇ ਨਾ ਵੀ ਆ ਸਵੇਰੇ ਮੰਗਾਈ ਆ ਜਾਂ ਸਾਡੇ ਕੋਲ ਤੇ ਰਾਤ ਹੀ ਆਈ ਆ, ਹਨਾ।
ਹਾਂ ਹਾਂਜੀ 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 ਹਾਂਜੀ
ਨਹੀਂ, ਆਪਣੇ ਕੋਲ ਸਾਰਾ ਮਾਲ ਚੋਇਆ ਹੋਇਆ, ਮਤਲਬ ਕਿ ਕਈ ਦੋ ਦੋ ਤਿੰਨ ਤਿੰਨ ਡੰਗ ਚੋਈਆਂ, ਕਈਆਂ ਮਹੀਨੋਂ ਤਿੰਨ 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 ਚਾਰ ਚਾਰ ਦਿਨ ਵੀ ਹੋ ਗਏ ਆ।
ਠੀਕ ਹੈ, ਬਿਲਕੁਲ ਜੀ।
ਹਾਂਜੀ
ਵੀ ਤਸੱਲੀ ਫੇਰ ਦਿੱਤੀ ਜਾਂਦੀ ਹੈ ਵੀ 2 ਟਾਈਮ 3 ਟਾਈਮ ਚੋਈ ਹੋਵੇ।
ਹਾਂਜੀ ਹਾਂਜੀ ਹਾਂਜੀ। ਉੱਦਾਂ ਕੀ ਤਸੱਲੀ ਮੰਨ ਲਓ ਜਿੱਦਾਂ ਆਪਾਂ ਅਗਲੇ ਦਿਨ ਕਈ ਵਾਰੀ ਪਸ਼ੂ ਪੈਂਡੇ 'ਚ ਆ ਕੇ ਵੀ ਦੁੱਧ ਘੱਟ ਵੱਧ ਜਾਂਦਾ, ਫਿਰ ਉਹ ਨਾ ਗੱਲ ਜੀ ਨਹੀਂ ਰਹਿ ਜਾਂਦੀ ਬਾਅਦ ਦੇ ਵਿੱਚ, ਜੇ ਆਪਾਂ ਕੰਮ ਮਤਲਬ ਕਿ ਵੀ ਉਹੋ ਜਿਹਾ ਨਾ ਹੋਵੇ, ਪੂਰੀ ਗਰੰਟੀ ਨਾ ਹੋਵੇ ਤੇ।
ਬਿਲਕੁਲ। ਆਹੋ, ਜਿੰਨਾ ਆਪਾਂ ਮਤਲਬ ਚੋਇਆ, ਚਲ ਆਪਾਂ ਉਹਦੇ ਬਿਹਾਫ ਤੇ ਦੱਸ ਸਕਦੇ ਹਾਂ ਵੀ ਇੰਨਾ 2-3 ਡੰਗ ਅਸੀਂ ਚੋਇਆ।
ਹਾਂ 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 ਹਾਂਜੀ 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 ਹਾਂਜੀ।
ਤੇ ਲਓ ਵੀ ਦੋਸਤੋ, ਇਹ ਵੈੜ ਸੀ ਤੇ 52,000 ਦੀ ਹੈ ਜੀ, 52,000 ਦੀ ਇਹ ਮਿਲ ਜੂਗੀ।
ਹਾਂ, ਹਾਂਜੀ ਹਾਂਜੀ ਹਾਂਜੀ।
ਬਾਕੀ ਮਾਣ ਤਾਣ ਦੋਸਤੋ, ਜੇਕਰ ਆਪਣੀ ਪਹਿਲੀ ਵੀਡੀਓ ਆ, ਏਰੀਆ ਵੀ ਆਪਣਾ ਆਪਦਾ ਹੀ ਹੈ, ਮਖੂ ਆ, ਭਰਾ ਵੀ ਬੜੇ ਪੁਰਾਣੇ ਆ, ਕਾਫੀ ਵਪਾਰ ਦੀ ਲਾਈਨ ਦੇ ਵਿੱਚ ਬੜੇ ਪੁਰਾਣੇ ਨੇ। ਸੋ ਜਿੰਨਾ ਵੀ ਮਾਣ ਤਾਣ ਹੋਇਆ ਇਸ ਘਰੋਂ ਤੁਹਾਨੂੰ ਜ਼ਰੂਰ ਕੀਤਾ ਜਾਊਗਾ, ਜਿੰਨੀ ਵੀ ਗੁੰਜਾਇਸ਼ ਹੋਈ। ਠੀਕ ਆ ਜੀ। ਸੋ ਹਰ ਇੱਕ ਪਸ਼ੂ ਦੇ ਵਿੱਚੋਂ ਜਿਉ ਜੋ ਮਾਰਜਨ ਹੈਗਾ ਉਹਨਾਂ ਰੱਖ ਕੇ ਮਾਣ ਤਾਣ ਬਿਲਕੁਲ ਜਾਇਜ਼ ਕੀਤਾ ਜਾਊਗਾ, ਜਿਹੜਾ ਕੋਈ ਭੈਣ ਭਰਾ ਦੂਰੋਂ ਨੇੜਿਓਂ ਆ ਰਿਹਾ। ਤੇ 52,000 ਦੀ ਇਹ ਵੱਛੀ ਹੋ ਜਾਊਗੀ। ਠੀਕ ਆ। ਇਸ ਤੋਂ ਬਾਅਦ ਅਗਲਾ ਤੁਹਾਨੂੰ ਜਿਹੜਾ ਦੋਸਤੋ ਨਗੀਨਾ ਦਿਖਾਉਣੇ ਆ, ਆਹ ਵੀ ਵੱਛੀ ਆ। ਠੀਕ, ਇਹ ਵੀ ਸੂਈ ਹੈ, ਤਾਜ਼ੀ ਹੈ ਜੀ।
ਇਹ ਤਾਜੀ ਸੂਈ ਹੈ, ਇਹ ਵੀ ਦੂਸਰਾ ਸੂਆ।
ਠੀਕ ਆ। ਲਓ ਜੀ, ਦੂਸਰਾ ਸੂਆ ਦੋਸਤੋ।
ਹਾਂਜੀ,
ਤੇ ਇਹ ਦਿਨ ਕਿੰਨੇ ਕੁ ਹੋ ਗਿਆ ਵੀਰ ਇਹਨੂੰ?
ਇਹ ਪਰਸੋਂ ਸੂਈ ਹੈ, ਅੱਜ ਤੀਸਰਾ ਦਿਨ ਅੱਜ ਹੋਇਆ ਇਹਨੂੰ।
ਲਓ ਜੀ, ਅੱਜ ਤੀਜਾ ਦਿਨ ਆ ਦੋਸਤੋ, ਪਰਸੋਂ ਦੀ ਸੂਈ ਆ।
ਹਾਂਜੀ,
ਠੀਕ ਆ। ਤੇ ਮਗਰ ਇਹਦੇ ਬੱਚਾ ਵੱਛੀ ਹੈ ਬੱਚਾ?
ਇਹਦੇ ਵੱਛਾ ਮਗਰ।
ਲਓ, ਮੇਲ ਕਾਫ ਆ ਇਹਦੇ ਮਗਰ ਬੱਚਾ ਜਿਹੜਾ ਮੇਲ ਕਾਫ ਆ। ਠੀਕ ਆ ਜੀ। ਸੋ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਠੀਕ ਆ।
ਮੇਲ ਕਾਫ। ਹੁਣ ਦੁੱਧ ਇਹਦੇ ਥੱਲੇ ਬਣ ਗਿਆ ਕਿੰਨਾ ਕੁ ਹੋਊਗਾ?
ਦੁੱਧ 10-11 ਕਿਲੋ ਬੌਲਾ ਹੋਊਗਾ ਇਹਦੇ ਥੱਲੇ ਜੀ।
ਜੀ।
ਹਾਂਜੀ।
ਆ ਤੀਜੇ ਦਿਨ ਤੇ ਮਤਲਬ ਕਿ ਬੌਲਾ ਹੀ ਹੋਊਗਾ ਜੇ ਤੀਜੇ ਦਿਨ ਦੀ ਸੂਈ ਥੱਲੇ।
ਹਾਂ ਹਾਂਜੀ, ਬੌਲਾ ਹੀ ਆ, ਮਤਲਬ ਕਿ ਨਹੀਂ ਹਜੇ ਕਿਤੇ ਪਾਇਆ ਪੋਇਆ, ਵੈਸੇ ਉਦਾਂ ਹੀ ਬੌਲਾ ਹੀ ਆ ਉਦਾਂ ਹੀ।
ਠੀਕ ਆ ਜੀ।
ਹਾਂਜੀ, ਆ ਜਾ ਪੁੱਤ।
ਲਓ ਜੀ, ਸੋ ਬਿਲਕੁਲ ਚਵਾਈ ਜਿਹੜੀ ਆ ਦੋਸਤੋ ਮੁੱਠੀ, ਬਿਲਕੁਲ ਮੁੱਠੀ ਵਾਲੀ ਚਵਾਈ ਆਪਾਂ ਕਹਿ ਸਕਦੇ ਹਾਂ ਵੀ ਵਧੀਆ ਹੱਥੀ ਚਵਾਈ ਵੀਰ ਕੋਈ ਕਰ ਲੂਗਾ।
ਹਾਂ
ਤੇ ਬੌਲਾ ਜਿਹੜਾ ਵੀਰ ਨੇ ਦੱਸਦਾ ਤੁਹਾਨੂੰ ਵੀ ਅੱਜ ਤੀਜੇ ਦਿਨ ਦੀ ਸੂਈ ਥੱਲੇ ਬੌਲਾ ਆਇਆ, ਠੀਕ ਆ। ਤੇ ਮਗਰ ਬੱਚਾ ਨਾ ਇਹਦੇ?
ਹਾਂਜੀ ਹਾਂਜੀ, ਬੱਚਾ ਵੀਰੇ।
ਮਗਰ ਬੱਚਾ, ਠੀਕ ਆ ਜੀ। ਸੋ ਬਿਲਕੁਲ ਠੰਡੀ ਧੀਰੀ ਆ ਤੇ ਜਿੱਦਾਂ ਤੋਂ ਨਾਰਮਲੀ ਆਪਾਂ ਦੇਖਦੇ ਹਾਂ ਜਰਸੀ ਦਾ HF ਦਾ ਥੋੜਾ ਜਿਹਾ ਕ੍ਰੋਸ, ਠੀਕ ਆ। ਹਾਂਜੀ ਜੱਗੇ ਬਾਈ ਤੋਰ ਲਓ। ਹਾਂ ਤੋਰ ਲਈਏ ਜੀ। ਆਹ ਲਓ ਜੀ, ਠੀਕ ਆ।
ਆ ਜਾ।
ਪਸ਼ੂ ਜਿੰਨੇ ਵੀ ਦੋਸਤੋ ਹੁਣ ਤੱਕ ਆਪਾਂ ਦਿਖਾਏ ਆ ਜਾਂ ਗੱਭਣ ਵੀ ਤੁਹਾਨੂੰ ਦਿਖਾਉਣੇ ਆ ਦੋ ਪਸ਼ੂ, ਤੇ ਬਿਲਕੁਲ ਤਾਜ਼ੇ ਸੂਏ ਸਵਾਏ ਜਿੰਨੇ ਦਿਖਾਏ ਆ, ਕੁਝ ਕੁਝ ਦਿਨਾਂ ਦੇ ਅਜੇ ਸੂਏ ਨੇ, ਕੋਈ 10 10 12 12 ਦਿਨਾਂ ਦੇ ਵਿੱਚ, 8 8 7 ਦਿਨਾਂ ਦੇ ਵਿੱਚ, ਕੋਈ 5 4 ਦਿਨਾਂ ਦੇ ਵਿੱਚ, ਠੀਕ ਆ। ਬਿਲਕੁਲ ਤਾਜ਼ੇ ਨੇ, ਉਹਦੇ ਹਿਸਾਬ ਨਾਲ ਜਿਹੜਾ ਦੁੱਧ ਦੱਸਿਆ ਜਾ ਰਿਹਾ। ਅੱਗੇ ਦੋਸਤੋ ਕੋਈ ਮਹੀਨੇ 25 ਦਿਨਾਂ ਤੇ ਜੋ ਪੀਕ ਤੇ ਪਸ਼ੂ ਚੱਲੂਗਾ ਉਹ ਤੁਹਾਡੀ ਸੇਵਾ ਤੇ ਆ, ਠੀਕ ਆ, ਡਿਪੈਂਡ ਸਾਰਾ ਕੁਝ। ਤੇ ਇਹਦਾ ਮੁੱਲ ਕੀ ਕਰਦੇ ਆ ਬੈਠ ਦਾ?
ਇਹਦਾ ਮੁੱਲ 40,000 ਹੈ।
40,000।
ਹਾਂਜੀ,
ਛੋੜ ਛੱਪਾ ਕਿੱਥੋਂ ਤੱਕ ਹੋ ਜਾਊਗਾ ਕਿ ਮਾਨਤਾ?
ਮਾਨਤਾ ਨਹੀਂ ਕਰਾਂਗੇ ਇਹਦੇ ਵਿੱਚੋਂ ਤੇ।
ਅੱਛਾ ਜੀ,
ਹਾਂ, ਕੋਈ ਜ਼ਿਆਦਾ ਨਹੀਂ ਹੈਗਾ, ਚੰਗੀ ਆ ਵੱਛੀ, ਉਂਝ ਸੂਚ ਆਈ ਹੋਈ ਆ, ਥੋੜੀ ਜਿਹੀ ਲੱਗਦੀ ਆ।
ਬਿਲਕੁਲ ਬਿਲਕੁਲ। ਹਾਂ ਲੈ ਵੀ ਦੋਸਤੋ, ਬਿਲਕੁਲ ਇੱਕ ਫੁੱਟਬਾਲ ਵਾਂਗੂ ਜਿਹੜਾ ਹਵਾਨਾ ਲੇਵਾ ਹੈ, ਆਰਡਰ ਦੀ ਸਪੈਸ਼ਲ ਆ, ਠੀਕ ਆ ਜੀ।
ਹਾਂ ਬਹੁਤ ਚੰਗੀ, ਸਫਾਈਆਂ ਸਫੂਈਆਂ ਬਹੁਤ ਆ।
ਕੰਪੈਕਟ ਜਿਹਾ ਆਰਡਰ ਆ, ਫਿਕਸ ਆਰਡਰ ਆ। ਫਿਕਸ ਆਰਡਰ ਦਾ ਨਾਰਮਲੀ ਪਸ਼ੂ ਆ ਦੁੱਧ ਚੰਗਾ ਪਾ ਦਿੰਦਾ, ਬਾਕੀ ਤੁਹਾਡੇ ਸਾਰਾ ਕੁਝ ਸਾਹਮਣੇ ਆ। ਤੇ 40,000 ਵਿੱਚੋਂ ਥੋੜਾ ਬਹੁਤਾ ਕੋਈ ਮਾਨਤਾਨ ਗੁੰਜਾਇਸ਼ ਹੋਈ ਤੇ ਉਹ ਮਾਨਤਾਨ ਹੋ ਜਾਊਗਾ, 40,000 ਦੇ ਵਿੱਚ ਦਿੱਤੀ ਜਾਊਗੀ। ਸੋ ਇਸ ਤੋਂ ਬਾਅਦ ਦੋਸਤੋ ਜਿਹੜੀ ਕੈਟਾਗਰੀ ਹੈਗੀ ਆ ਦੋ ਪਸ਼ੂ ਗੱਭਣ ਪਸ਼ੂਆਂ ਦੀ ਆ। ਇੱਕ ਤਾਂ ਵਹਿੜ ਆ ਫੁੱਲ ਵੱਡੇ ਵਜਨ ਵਜੂਦ ਵਾਲੀ, ਇਹ ਦਿਖਾ ਦਿੰਦੇ ਆ ਤੁਹਾਨੂੰ, ਇੱਕ ਝੋਟੀ ਦਿਖਾਵਾਂਗੇ ਪਹਿਲਾ ਸੂਆ ਸੂਣ ਵਾਲੀ, ਠੀਕ ਆ। ਤੇ ਅੱਛਾ ਜੱਗੇ ਵੀਰ, ਵਹਿੜ ਦੀ ਕੀ ਦੀ ਡਿਟੇਲ ਆ? ਬਰੀਡ ਦੇ ਵਿੱਚ ਤਾਂ ਕ੍ਰੋਸ ਆ ਗਈ ਦੂਜੀ ਸਾਹੀਵਾਲ।
ਹਾਂ, ਇਹ ਕ੍ਰੋਸ ਸਾਹੀਵਾਲ ਦਾ ਕ੍ਰੋਸ ਆ ਇਹ।
ਹਾਂ, ਤੇ ਇਹ ਕਿੰਨਵਾਂ ਸੂਆ ਸੂਣ ਵਾਲੀ ਤੇ ਦਿਨ ਕਿੰਨੇ ਕੁ ਕੱਢਦੀ ਆ ਜੇ?
ਹਾਂਜੀ, ਸੂਆ ਵੀਰ ਜੀ ਇਹ ਤੀਜਾ ਸੂਣੀ ਆ।
ਆਹ
ਹਾਂ, ਦਿਨ ਲੈ ਜੂਗੀ ਅਜੇ ਦੋ ਚਾਰ ਪਾਸੇ, ਉਹ ਉੱਪਰੀ ਥਾਂ ਤੇ ਹੋ ਸਕਦਾ ਸੂ ਵੀ ਪਵੇ।
ਜੀ, ਲਓ ਵੀ ਸੂਆ ਦੂਜਾ ਹੈ ਜੀ।
ਹਾਂ ਹਾਂਜੀ, ਨਹੀਂ ਨਹੀਂ, ਸੂਆ ਦੋ, ਤੀਜਾ ਹੁਣ ਸੂਣੀ ਆ ਇਹ, ਦੋ ਸੂਈ ਆ, ਤੀਜਾ ਸੂਣੀ ਆ।
ਲਓ ਤੀਜਾ, ਹੁਣ ਤੀਜਾ ਸੂਆ ਜੀ। ਲਓ ਜੀ, ਤੀਜਾ ਸੂਆ ਦੋਸਤੋ ਸੂਣੀ ਆ, ਠੀਕ ਆ।
ਹਾਂ ਹਾਂਜੀ,
ਸੋ ਵੱਡੇ ਥਣ ਹਵਾਨਾ ਵੇਖੀਏ ਤਾਂ ਪੂਰੇ ਵੱਡੇ ਹਵਾਨੇ ਦੀ ਆ। ਤੇ ਦਿਨ ਵੀਰਾਂ ਦਾ ਵੀ ਨਵੀਂ ਥਾਂ ਤੇ ਆਇਆ ਪਸ਼ੂ, ਕਈ ਨਾ ਉਧਰ ਕੇ ਸੂਪੇ ਜਾਂ ਪੂਰੇ ਦਿਨ ਕਰਕੇ ਸੂਪੇ, ਉਹ ਦੋਸਤੋ ਬਾਕੀ ਪਸ਼ੂ ਤੇ ਡਿਪੈਂਡ ਆ। ਬਾਕੀ ਦਿਨ ਹੋ ਸਕਦਾ ਵੀ ਜਿਵੇਂ ਕੋਈ 2-3 ਦਿਨ 4 ਦਿਨ ਕੱਢ ਵੀ ਸਕਦੀ ਆ। ਆ ਲਓ,
ਕੱਲ ਰਾਤ ਆਈ ਸੀ ਆਪਣੇ ਕੋਲੇ।
ਠੀਕ ਆ ਜੀ। ਸਫ਼ਰ ਦੇ ਵਿੱਚ ਆਇਆ ਗਿਆ ਪਸ਼ੂ ਆ ਦੋਸਤੋ, ਕਈ ਨਾ 2-4 ਦਿਨ ਪਏ ਹੁਣ ਸੂਣ ਦੇ ਵਿੱਚ, ਕਈ ਨਾ ਦੋ ਦਿਨ 3 ਦਿਨ ਪਹਿਲਾਂ ਵੀ ਸੂ ਸਕਦਾ, ਹੋ ਸਕਦਾ ਵੀ ਸਫ਼ਰ 'ਚ ਜਾਂਦਿਆਂ ਵੀ ਸੂ ਪਏ। ਆਰਡਰ ਦੀ ਕੁਆਲਿਟੀ ਕਾਫੀ ਵੱਡੀ, ਸੋਹਣਾ ਲੇਵਾ, ਫੁੱਲ ਵੱਡੇ ਆਰਡਰ ਸਾਈਜ਼, ਠੀਕ ਹੈ ਜੀ। ਸਾਈਜ਼ ਵਿੱਚ ਪੂਰਾ ਵੱਡਾ ਆਰਡਰ ਆ।
ਨਾ ਪੁੱਤ।
ਹਾਈਟ ਕੱਦ ਦੀ ਵੀ ਪੂਰੀ ਆ, ਵੀ ਫੁੱਲ ਵੱਡੀ ਹਾਈਟ ਦੀ ਆਪਾਂ ਇਹਨੂੰ ਕਾਊਂਟ ਕਰ ਸਕਦੇ ਆ, ਠੀਕ ਹੈ ਜੀ। ਨਾਰਮਲੀ ਜਿੱਡੀ ਇੱਕ ਆਪਾਂ ਫਾਰਮ ਵਾਲੀ ਕੋਈ ਸ਼ੈੱਡ ਵਾਲੀ ਵਹਿੜ ਦੇਖਦੇ ਆ ਦੋਸਤੋ HF breed ਦੇ ਵਿੱਚ, ਵੀ ਉਹਨਾਂ ਵਹਿੜਾਂ ਦੇ ਬਿਲਕੁਲ ਇਕੁਅਲ ਜਿਹੜਾ ਇਹਦਾ ਕੱਦ ਹੈਗਾ, ਠੀਕ ਆ, ਉਹ ਤੇ ਬਿਲਕੁਲ ਬਰਾਬਰ ਉਹਦਾ ਕੱਦ ਆ। ਹਾਈਟ ਕੱਦ ਵੱਲੋਂ ਕੋਈ ਵੀ ਜਿਹੜਾ ਸ਼ੱਕ ਨਹੀਂ ਹੈਗਾ। ਬਾਕੀ ਅਡਰ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ, ਠੀਕ ਹੈ ਜੀ। ਆਹ ਦੇਖੋ ਜੀ। ਹਾਂਜੀ, ਤੋਰ ਲਈਏ ਜੱਗੇ ਬਾਈ, ਤੋਰ ਲਓ। ਠੀਕ ਆ, ਹੈ ਠੰਡੀ ਹੈ ਜੀ। ਲਓ, ਹਾਂ ਠੀਕ ਆ। ਇਹਦਾ ਮੁੱਲ ਕੀ ਜੱਗੀ ਵੀਰ ਰਹੂਗਾ ਲੈਣ ਦੇਣ?
ਇਹਦਾ 75,000।
75,000, ਠੀਕ ਆ। 75, ਥੋੜੀ ਬਾਅਦ ਕੋਈ ਲੈਸ ਲੂਸ ਹੋ ਜੂ ਮੌਕੇ ਤੇ ਹੈ।
ਉਹ ਤਾਂ ਚਲੋ ਕਰਾਂਗੇ ਹੀ, ਜਦੋਂ ਮਾਨ ਤਾਨ ਰੱਖਣਾ ਹੀ ਪੈਂਦਾ ਹਰ ਇੱਕ ਦਾ।
ਬਿਲਕੁਲ। 75,000 ਦੋਸਤੋ ਇਹਦਾ ਮੁੱਲ ਆ, ਠੀਕ ਆ। 75,000 ਡਿਮਾਂਡ ਆ। ਬਾਕੀ ਡਿਮਾਂਡ ਕਹਿ ਲਓ ਜਾਂ ਯੈਸ ਨੋ ਕਹਿ ਲਓ, ਵਿੱਚੋਂ ਥੋੜੀ ਬਹੁਤੀ ਜੋ ਗੁੰਜਾਇਸ਼ ਹੋਈ ਮੌਕੇ ਤੇ ਹੋ ਜਾਊਗਾ ਮਾਨ ਤਾਨ, ਠੀਕ ਹੈ।
ਇਹਦੀ ਸਭ 25 ਕਿਲੋ ਦੀ ਗਾਰੰਟੀ ਹੈ ਇਹਦੀ ਫੁੱਲ ਇਹਨੇ।
ਠੀਕ ਹੈ ਜੀ।
ਦੂਸਰੇ ਸੂਏ ਵੈਸੇ ਉਹ ਆਂਦੇ 24-25 ਕਿਲੋ ਦਿੱਤਾ, ਬਾਕੀ ਆਪਾਂ ਵੀ ਚਲੋ 24-25 ਦੱਸੀ ਜਾਂਦੇ ਹਾਂ।
ਹਾਂ, ਬਿਲਕੁਲ ਜੀ। ਬਾਕੀ ਜਿਹੜਾ ਆਰਡਰ ਸਾਈਜ਼ ਆ ਦੋਸਤੋ 20 ਤੋਂ ਪਲੱਸ ਤੇ 25 ਦੇ ਦਰਮਿਆਨ ਆ।
ਹਵਾਨੇ ਤੇ ਵੇਨ, ਹਵਾਨੇ ਤੇ ਵੇਨ ਵੂਨ ਨਾ ਇੱਧਰ ਦੇਖਿਓ, ਹਵਾਨੇ ਤੇ ਬਹੁਤ ਮਤਲਬ ਕਿ ਵੇਨ ਵੂਨ ਪਰਲੇ ਬੰਨੇ ਵੀ ਇੱਧਰ ਵੀ ਬਹੁਤ ਜ਼ਿਆਦੀਆਂ।
ਬਿਲਕੁਲ ਜੀ, ਠੀਕ ਹੈ ਜੀ। ਸੋ ਫੁੱਲ ਵੱਡੇ ਆਰਡਰ ਸਾਈਜ਼ ਦੇ ਵਿੱਚ ਆ, 20 ਤੋਂ 25 ਲੀਟਰ ਜਿਹੜੀ ਆ ਦੋਸਤੋ ਮਿਲਕ ਕਪੈਸਿਟੀ ਆ ਇਸ ਵੈੜ ਦੀ। ਅਕਾਊਂਟ ਤੁਸੀਂ ਕਰਕੇ ਜਾਂ ਮੰਨ ਕੇ ਤੁਸੀਂ ਖਰੀਦ ਸਕਦੇ ਜੇ, ਠੀਕ ਆ। 20 ਤੋਂ 25 ਦੇ ਦਰਮਿਆਨ ਚੱਲੂਗੀ। ਬਾਕੀ ਉਹ ਵੀ ਚੰਗੀ ਸੇਵਾ ਦੇ ਕੋਈ ਚੰਗਾ ਫਾਰਮਰ ਵੀਰ ਜੇਕਰ ਲੈ ਕੇ ਜਾਂਦਾ। ਅਗਲੇ ਬੰਨੇ ਆਪਣੇ ਕੋਲ ਕੁੰਡੀ ਇੱਕ ਆ ਝੋਟੀ ਆ ਜੀ, ਇਹ ਪਹਿਲਾਂ ਸੂਣੀ ਆ।
ਹਾਂ, ਇਹ ਪਹਿਲਾ ਸੂਆ ਸੂਣੀ ਆ ਵੀਰੇ, ਚਾਰ ਦੰਦ ਆ।
ਠੀਕ ਹੈ, ਠੀਕ ਹੈ ਜੀ। ਮੂੰਹੋਂ ਚੌਗੀ ਆ, ਚਾਰ ਦੰਦ ਮੂੰਹੋਂ, ਠੀਕ ਆ ਜੀ।
ਹਾਂਜੀ ਹਾਂਜੀ, ਮੂੰਹ ਹਾਂਜੀ।
ਪਹਿਲਾ ਸੂਆ ਦੋਸਤੋ ਇਹਦੇ ਝੋਟੀ ਨੇ ਸੂਣਾ। ਬਾਕੀ ਆਹ ਦੇਖੋ,
ਇੱਧਰ ਦੇਖ ਲਓ, ਆਹ ਦੇਖ ਲਓ, ਆਹ ਦੁੱਧ ਦੇ ਦੰਦ ਦੋ ਖੜੇ, ਚਾਰ ਹੀ ਆ ਮੂੰਹ ਤੇ।
ਠੀਕ ਹੈ ਜੀ। ਤੇ ਪਰਮਾਨੈਂਟ ਜਿਹੜੇ ਦੋਸਤੋ ਸਥਾਈ ਉਹ ਬਿਲਕੁਲ ਚਾਰ ਦੰਦ ਨੇ, ਬਾਕੀ ਦੁੱਧ ਦੰਦ ਨੇ ਸਾਈਡਾਂ ਵਾਲੇ, ਕੰਨੀ ਵਾਲੇ ਤੇ, ਠੀਕ ਹੈ ਜੀ।
ਆਹ ਦੇਖ ਲਓ ਜੀ। ਹਾਂ, ਸੀਲ ਸੂਲ ਬਹੁਤ ਕੱਟੀ।
ਹਾਂ ਲਓ ਜੀ, ਬਿਲਕੁਲ ਲਵੀ ਜੀ ਝੋਟੀ ਆ। ਨਾਰਮਲੀ ਆਪਾਂ ਦੋਸਤੋ ਦੇਖਦੇ ਹਾਂ ਵੀ ਪਹਿਲੇ ਸੂਬੇ, ਦੂਜੇ ਸੂਬੇ, ਤੀਜੇ ਸੂਬੇ ਪਸ਼ੂ ਹੋਰ ਜ਼ਿਆਦਾ ਭਰਦਾ, ਹਜੇ ਕੱਦ ਕਾਠ ਕਰਨਾ ਇਹਨੇ, ਠੀਕ ਆ। ਵਧਣਾ ਫੁੱਲਣਾ ਹੈ ਝੋਟੀ ਪੂਰੀ ਜਵਾਨ ਹੁੰਦਿਆਂ ਤੱਕ ਅਜੇ ਬਿਲਕੁਲ ਜਿਹੜੀ ਹੈ ਵਧਣੀ ਫੁੱਲਣੀ ਆ, ਠੀਕ ਆ। ਵੈਸੇ ਹੁਣ ਪਹਿਲਾ ਸੂਆ ਸੂਣ ਜਾ ਰਹੀ ਆ। ਆਹ ਦੇਖੋ ਜੀ, ਤੇ ਕੱਦ ਕੁੱਦ ਦੀ ਅੱਜ ਹੀ ਗੱਲ ਕਰ ਲਈਏ, ਸੋਹਣੇ ਕੱਦ ਕਾਠ ਦੀ ਆ, ਠੀਕ ਆ। ਤੇ ਸਿੰਗੀ ਸੁੰਗੀ ਬਹੁਤ ਪਿਆਰੀ ਆ, ਬਿਲਕੁਲ ਛੋਟਾ ਜਿਹਾ ਰਿੰਗ ਸਿੰਗ ਟਾਈਪ ਆ। ਆਹ ਵੇਖੋ, ਠੀਕ ਆ, ਮੱਥਾ ਮੁੱਥਾ ਬਿਲਕੁਲ ਬਲੈਕ।
ਉੱਦਾਂ ਸੀਲ ਸਾਊ ਵੀ ਬਹੁਤ ਆ, ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਬੰਨ ਦੋ।
ਇੱਦਾਂ ਵੀ ਜਿਵੇਂ ਮਰਜ਼ੀ ਨਾ ਪਹਿਲਣ ਹੁੰਦਾ ਹੀ ਹੈ, ਨਹੀਂ ਤੇ ਅਗਲਾ ਕਹਿ ਦਿੰਦਾ ਐ ਨਹੀਂ ਆਉਣੀ ਹੈ।
ਠੀਕ ਆ। ਅੱਛਾ, ਇਹਦੀ ਮੰਗ ਵੀਰ ਕੀ ਹੈਗੀ ਫਿਰ ਲੈਣ ਦੇਣ?
ਤੇ ਮੁੱਲ ਤੇ ਦਾ 64-65 ਹਜ਼ਾਰ ਕਰਦੇ ਆ।
ਹਾਂਜੀ।
60 ਦੀ ਦੇ ਦਾਂਗੇ।
60 ਦੀ?
ਹਾਂ।
ਠੀਕ ਹੈ ਜੀ।
ਚਲੋ ਜਿਵੇਂ ਆਪਾਂ ਨੂੰ ਵੀ ਭਾਅ ਨਾਲ ਮਿਲੀ ਉਦਾਂ, ਜੇ ਮੰਨ ਲਓ ਸਵਾ ਸਵੂ ਕੇ ਵੇਚੀਏ ਫਿਰ ਤੇ ਆਪਾਂ 75,000 ਦੀ ਵੇਚ ਸਕਦੇ ਇਹਨੂੰ।
ਹਾਂ ਹਾਂ, ਬਿਲਕੁਲ ਜੀ। ਝੋਟੀ ਕੱਦ ਕਾਠ ਦੀ ਸ਼ੱਕ ਨਹੀਂ ਨਾ ਹੈਗਾ ਕਿਸੇ ਪਾਸਿਓਂ, ਉੱਚੀ ਹੈ ਕੱਦ ਕਾਠ ਦੀ।
ਹਾਂਜੀ ਹਾਂ, ਬਾਕੀ ਇਲਾਕਾ ਵੀ ਬਹੁਤ ਚੰਗਾ ਹੈ।
ਹਾਂ ਬਿਲਕੁਲ। ਸੋ ਹਾਈਟ ਕੱਦ ਦੀ ਬੜੀ ਚੰਗੀ ਹੈ ਦੋਸਤੋ। ਬਾਕੀ ਜੱਗੇ ਬਾਈ ਇੱਕ ਗੱਲ ਹੋਰ ਨੋਟ ਕਰਾ ਦੇ, ਕਈ ਵਾਰ ਪਹਿਲਾਂ ਝੋਟੀਆਂ ਦੇ ਵਿੱਚ ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ ਹੋਵੇ ਕਿਸੇ ਪਸ਼ੂ ਦੇ ਵਿੱਚ?
ਨਹੀਂ ਨਹੀਂ ਵੀਰੇ, ਇਹਦੇ ਨਹੀਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ, ਜਿੰਦੀ ਹੋਈ ਆਪਾਂ ਪਹਿਲਾਂ ਦੱਸਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਵੀ ਦੋਸਤੋ, 60,000 ਦੀ ਜਿਹੜੀ ਆ ਲੈ ਤੇ ਹਾਂ ਨਾ ਜਿਹੜੀ ਯੈਸ ਨੂੰ ਆ ਝੋਟੀ ਆ, ਪਹਿਲਣ ਝੋਟੀ ਨੇ ਸੂਣਾ। ਬਾਕੀ ਥਣ ਭਾਂਡਾ ਸੋਹਣਾ ਬਣਾਇਆ, 2-4 ਦਿਨ ਹੋਰ ਉੱਪਰ ਕੱਢ ਗਈ ਤੇ ਲੇਵੇ ਦੀ ਆਪਾਂ ਹੋਰ ਜਿਹੜੀ ਆ ਆਸ ਰੱਖ ਸਕਦੇ ਆ ਵੀ ਸੋਹਣਾ ਜਾਂ ਹੋਰ ਲੇਵਟੀ ਜਿਹੜੀ ਆ ਦੋਸਤੋ ਹੋਰ ਟਾਈਟ ਕਰ ਲੂਗੀ, ਬਣਾ ਲੂਗੀ। ਠੀਕ ਆ, ਹਫਤਾ ਲੈ ਜੂਗੀ ਜੀ।
ਲੈ ਜਾਊਗੀ ਹਫਤਾ ਜੇ ਵੈਸੇ। ਹਾਂਜੀ।
ਠੀਕ ਆ, ਪੁੜੇ ਪਾੜੇ ਹਜੇ ਕਿਸੇ ਪਾਸਿਓਂ ਤੁਸੀਂ ਵੇਖੋ ਕੋਈ ਖਚਾ ਨਹੀਂ ਹੈਗਾ, ਕੋਈ ਨਵਾਈ ਨਹੀਂ ਗੇ, ਤੇ ਹਫਤਾ ਖੰਡ ਮੰਨ ਕੇ ਤੁਸੀਂ ਸੌਦਾ ਕਰ ਲਿਓ। 60,000 ਦੀ ਆ ਲੈਣ ਦੇਣ। ਤੇ ਜੱਗੇ ਬਾਈ ਬੋਲ ਗਏ ਨੰਬਰ ਆਪਣੇ।
ਨੰਬਰ 9301280002,
ਹਾਂਜੀ,
99152 13910।
ਠੀਕ ਹੈ ਜੀ। ਇਹ ਦੋਵੇਂ ਨੰਬਰ ਆਪਣੇ ਕੋਲ ਚੱਲਦੇ ਆ।
ਹਾਂਜੀ ਹਾਂਜੀ ਹਾਂਜੀ, WhatsApp ਚੱਲਦਾ ਦੋਨਾਂ 'ਤੇ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, ਅੱਜ ਪਸ਼ੂ ਜਿਹੜੇ ਸੀਗੇ ਵੀਰ ਜੱਗੇ ਹੋਰਾਂ ਦੇ ਕੋਲ ਪਿੰਡ ਬੁੱਲੋਕੇ ਆਪਾਂ ਪਹੁੰਚੇ ਸੀਗੇ। ਮਖੂ ਸ਼ਹਿਰ ਤੁਸੀਂ ਖਾਸ ਵਿਜ਼ਿਟ ਕਰਨੀ ਆ, ਬਿਲਕੁਲ ਦਾਣਾ ਮੰਡੀ ਸਾਹਮਣੇ। ਤੇ ਪਸ਼ੂ 7 ਵਿਖਾਤੇ ਆ ਤੁਹਾਨੂੰ, ਮੱਝਾਂ ਵੱਡੀਆਂ ਦਿਖਾਤੀਆਂ ਨੇ, 12-12 13-13 ਕਿਲੋ ਦੁੱਧ ਹਾਜ਼ਰ। ਠੀਕ ਆ ਜੀ। ਤੇ ਦੋ ਵੈੜਾਂ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਗੱਭਣ ਵੈੜ ਤੇ ਇੱਕ ਗੱਭਣ ਝੋਟੀ, ਪਹਿਲਾ ਸੂਆ ਸੂਣ ਜਾ ਰਹੀ, ਵਿਖਾਤੇ ਆ ਪਸ਼ੂ। ਤਸੱਲੀ ਦੇ ਨਾਲ ਮੇਰਾ ਵੀਰ ਵੀਡੀਓ ਦੇਖ ਲਿਓ, ਬਾਕੀ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਨਵੇਂ ਫਾਰਮਰ ਵੀਰਾਂ ਤੱਕ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।